ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ, ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਜੀ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਬਹਾਵਲਨਗਰ, ਤਹਿਸੀਲ ਚਿਸ਼ਤੀਆਂ। ਇਹ ਅਸੀਂ ਇੱਕ ਪਿੰਡ ਦੇ ਬਾਹਰ-ਬਾਹਰ ਰਾਹ ਜਾਂਦੇ ਜਾਂਦੇ ਰੁਕੇ ਹਾਂ ਤੇ ਹੁਣ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ ਜੀ ਚੋਲਿਸਤਾਨ ਦਾ ਏਰੀਆ। ਚੋਲਿਸਤਾਨ ਹੈ ਜਿਹੜਾ ਜਿਵੇਂ ਆਪਣੇ ਮਾਝਾ, ਮਾਲਵਾ, ਦੁਆਬਾ ਆਪਣੇ ਇੱਕ ਰੀਜਨ ਪੈਂਦੇ ਨੇ ਚੜ੍ਹਦੇ ਪੰਜਾਬ 'ਚ, ਉਵੇਂ ਜਿਹੜਾ ਚੋਲਿਸਤਾਨ ਹੈ ਇਹ ਸਾਊਥ ਪੰਜਾਬ 'ਚ ਦੱਖਣ ਵਾਲੇ ਪਾਸੇ, ਜਿੱਧਰ ਆਪਣੇ ਰਾਜਸਥਾਨ ਸ਼ੁਰੂ ਹੋ ਜਾਂਦਾ ਹੈ, ਆਪਣੇ ਸ਼੍ਰੀ ਗੰਗਾ ਨਗਰ, ਅਨੂਪਗੜ੍ਹ ਥੱਲੇ ਨੂੰ ਜਦੋਂ ਜਾਂਦੇ ਹਾਂ ਬੀਕਾਨੇਰ ਵਾਲੀ ਸਾਈਡ, ਉਧਰਲਾ ਪਾਸਾ ਇਹ ਲਹਿੰਦੇ ਪੰਜਾਬ ਦਾ। ਤੇ
ਪਰ ਹੈਗੇ ਇਹ ਵੀ ਪੰਜਾਬੀ ਨੇ, ਪਰ ਜਿਹੜਾ ਇਹਨਾਂ ਦਾ ਕਲਚਰ ਹੈ ਇਹ ਲਾਹੌਰ ਤੇ ਕਸੂਰ ਤੋਂ ਬਹੁਤ ਡਿਫਰੈਂਟ ਹੈ।
ਹਾਂਜੀ,
ਆਪਾਂ ਇਹਨਾਂ ਦਾ ਇਹੀ ਦੇਖਣ ਜਾਣਾ ਵੀ ਇਹਨਾਂ ਦਾ ਕਿਹੋ ਜਿਹਾ ਰਹਿਣ ਸਹਿਣ ਹੈ ਨਾ, ਕਿਵੇਂ ਰਹਿੰਦੇ ਨੇ।
ਹੂੰ
ਅਸੀਂ ਵੀ ਉਹਨਾਂ ਦੇ ਘਰਾਂ 'ਚ ਹੀ ਉਹਨਾਂ ਕੋਲੇ ਰਹਿਣ ਜਾਵਾਂਗੇ ਹੁਣ।
ਤੇ ਪਿਛਲੇ ਸਾਲ ਸਾਡਾ ਬੜਾ ਮਨ ਸੀਗਾ ਮਤਲਬ ਇਹ ਚੀਜ਼ਾਂ ਦੇਖਣ ਦਾ, ਪਰ ਸਾਡੇ ਕੋਲ ਵੀਜ਼ਾ ਨਹੀਂ ਸੀਗਾ ਇੱਧਰ ਦਾ, ਹਨਾ, ਤਾਂ ਕਰਕੇ ਅਸੀਂ ਦੇਖ ਨਹੀਂ ਸਕੇ।
ਉਦੋਂ ਵੀਜ਼ਾ ਨਹੀਂ ਸੀਗਾ।
ਜਿਵੇਂ ਖੁਸ਼ੀ ਨੇ ਦੱਸਿਆ, ਇੱਕ ਡਿਫਰੈਂਟ ਤਰ੍ਹਾਂ ਦਾ ਕਲਚਰ ਹੈ, ਡਿਫਰੈਂਟ ਤਰ੍ਹਾਂ ਦੀ ਲੈਂਡ ਹੈ।
ਡਿਫਰੈਂਟ ਤਰ੍ਹਾਂ ਦਾ। ਹਾਂ,
ਸੋ ਨਾਲ ਕੌਣ ਕੌਣ ਆ ਮੈਂ ਤੁਹਾਨੂੰ ਦਿਖਾ ਦਾਂ, ਨਾਲੇ ਥੋੜਾ ਜਿਹਾ ਦਿਖਾ ਦਾਂ ਕਿ ਕਿਵੇਂ ਦਾ ਇਹ ਇਲਾਕਾ ਹੈਗਾ। ਇਹ ਸਾਰਾ ਤੁਸੀਂ ਦੇਖ ਸਕਦੇ ਹੋ। ਇੱਥੋਂ ਨਾ ਡਰਾਈ ਲੈਂਡ ਥੋੜੀ ਥੋੜੀ ਸ਼ੁਰੂ ਹੋ ਗਈ ਤੇ ਥੋੜੀ ਥੋੜੀ ਇਹ ਮਤਲਬ ਜਿਹੜਾ ਆਬਾਦ ਪੂਰੀ ਜ਼ਮੀਨ ਵਾਲਾ ਇਲਾਕਾ ਹੈ, ਜਿਵੇਂ ਕਸੂਰ ਹੈ, ਹੋਰ ਉਧਰ ਜ਼ਮੀਨਾਂ ਵਧੀਆ, ਤੇ ਉਹ ਇਲਾਕਾ ਹੁਣ ਖਤਮ ਹੋ ਜੂ। ਜਿਵੇਂ ਰੇਗਿਸਤਾਨ ਆਪਣੇ ਹੁੰਦਾ ਹੈਗਾ ਉਵੇਂ ਇੱਥੇ ਸ਼ੁਰੂ ਹੋ ਜੂ। ਤੇ ਹੁਣ ਆਪਣੇ ਨਾਲ ਜਾਣਗੇ ਜੀ ਢਿੱਲੋਂ ਸਾਹਿਬ, ਤੇ ਇਹਨਾਂ ਨੇ ਆਪਾਂ ਨੂੰ ਦੁਬਾਰਾ ਜੁਆਇਨ ਇਹਨਾਂ ਨੇ ਜੁਆਇਨ ਕਰ ਲਿਆ।
ਕੀ ਹਾਲ ਚਾਲ, ਠੀਕ ਠਾਕ ਹੋ?
ਮੁੜਿਆ ਜੀ?
ਹਾਂ, ਮੋੜਿਆ, ਕੰਮ ਖਤਮ ਹੋ ਗਿਆ, ਮੋੜਿਆ।
ਹਾਂ, ਇਹ ਦੋ ਤਿੰਨ ਦਿਨ ਵਿੱਚ ਉਹਦੀ ਗੈਰ ਹਾਜ਼ਰ ਰਹੇ। ਤੇ ਕਿੱਥੇ ਕਿੱਥੇ ਲੈ ਕੇ ਜਾਓਗੇ ਜੀ ਅੱਜ ਚੋਲਿਸਤਾਨ 'ਚ, ਉਹ ਦੱਸ ਦਿਓ ਮਾੜਾ ਜਿਹਾ।
ਵੈਸੇ ਜਿਹੜਾ ਇਹ ਚੋਲਿਸਤਾਨ ਚੱਲੇ ਆ ਨਾ, ਇਹ ਇੱਕ ਸੌ ਵੀਹ ਕਿਲੋਮੀਟਰ ਦਾ ਰੇਡੀਅਸ ਹੈ ਵੀ ਬਹਾਵਲਨਗਰ ਨੂੰ ਸਾਈਡ ਲੱਗਦੀ, ਫੋਰਟ ਅੱਬਾਸ ਨੂੰ ਲੱਗਦੀ, ਖਾਨਪੁਰ ਨੂੰ ਲੱਗਦੀ ਆ, ਰਹੀਮ ਯਾਰ ਖਾਨ ਨੂੰ ਲੱਗਦੀ ਆ।
ਹਾਂਜੀ, ਹੂੰ ਹੂੰ
ਇਹ ਚਾਰ ਪੰਜ ਜ਼ਿਲ੍ਹਿਆਂ ਨੂੰ ਲੱਗਦਾ, ਐਡਾ ਵੱਡਾ ਹੈ। ਆ ਪਿਛਲੀ ਵਾਰੀ ਅਸੀਂ ਗਏ ਸਾਂ ਖਾਨਪੁਰ ਵਾਲੀ ਸਾਈਡ ਤੋਂ, ਇਸ ਵਾਰੀ ਅਸੀਂ ਬਹਾਵਲਪੁਰ ਇੱਧਰੋਂ ਡਾਹਰਾਂ ਵਾਲੀ ਸਾਈਡ ਤੋਂ ਜਾਵਾਂਗੇ ਚੋਲਿਸਤਾਨ ਦੇ ਵਿੱਚ।
ਠੀਕ ਹੈ ਜੀ। ਇਹ ਮੈਨੂੰ ਲੱਗਦਾ ਪੁਰਾਣੇ ਟਾਈਮ 'ਚ ਇਹ ਰਿਆਸਤ ਹੁੰਦੀ ਸੀ, ਹੈ ਨਾ, ਬਹਾਵਲਪੁਰ ਆਪਣੇ ਆਪ 'ਚ।
ਤੇ ਹਾਂਜੀ, ਹਾਂ, ਰਿਆਸਤ ਬਹਾਵਲਪੁਰ ਨਗਰ ਹੈ ਬਹਾਵਲ।
ਇਹ ਜਿਹੜਾ ਚੋਲਿਸਤਾਨ ਹੈ ਬਹਾਵਲਪੁਰ ਰਿਆਸਤ ਦਾ ਹਿੱਸਾ ਸੀ।
ਇਹ ਸਾਰਾ ਨਹੀਂ ਸੀ ਬਹਾਵਲਪੁਰ ਰਿਆਸਤ ਦਾ ਹਿੱਸਾ ਮੇਰਾ ਖਿਆਲ ਹੈ, ਕਿਉਂਕਿ ਇਹਨੂੰ ਇੱਕ ਸੌ ਵੀਹ ਪੱਚੀ ਕਿਲੋਮੀਟਰ ਦਾ ਦੂਜੇ ਸ਼ਹਿਰਾਂ ਨੂੰ ਵੀ ਲੱਗਦਾ।
ਹਾਂ, ਠੀਕ ਹੈ। ਇਹ ਡਰਾਈ ਲੈਂਡ ਆ ਜੂਗੀ ਹੁਣ, Totally dry land.
ਹਾਂ, ਟੋਟਲ ਡਰਾਈ ਲੈਂਡ ਹੈ। ਪਾਣੀ ਨਹੀਂ ਇੱਥੇ ਲੱਭਦਾ ਪੀਣ ਨੂੰ, ਉਹ ਵੀ ਲੈ ਕੇ ਜਾਣਾ ਪੈਣਾ। ਉਸ ਤੋਂ ਬਾਅਦ ਡੰਗਰਾਂ ਦਾ ਜਿਹੜਾ ਪਾਣੀ ਹੁੰਦਾ ਨਾ, ਡੰਗਰਾਂ ਦੇ ਪੀਣ ਲਈ, ਇਹ ਵੀ ਉਹਨਾਂ ਨੇ ਕੁੰਡ ਬਣਾਏ।
ਹੂੰ ਹੂੰ
ਕੁੰਡ ਬਣਾਉਂਦੇ ਵੀ ਜਿਵੇਂ ਉਹ ਮੀਂਹ ਦਾ ਪਾਣੀ ਨਾ ਕੰਪਾਊਂਡ ਜਿਹੇ ਉਹ 'ਚ ਕਰ ਲੈਂਦੇ ਜਮ੍ਹਾਂ, ਉਹ ਫਿਰ ਉੱਥੇ ਦੋ ਦੋ ਤਿੰਨ ਤਿੰਨ ਮਹੀਨੇ ਲੋਕ ਰਹਿੰਦੇ ਉਹਨਾਂ ਜਗ੍ਹਾਵਾਂ 'ਤੇ।
ਜਿਵੇਂ ਛੋਟੇ ਛੋਟੇ ਪੌਂਡ ਜਿਹੇ ਹੁੰਦੇ ਆ।
ਜਦੋਂ ਪਾਣੀ ਉੱਥੋਂ ਮੁੱਕ ਜਾਂਦਾ ਫਿਰ ਅੱਗੇ ਮੂਵ ਕਰ ਜਾਂਦੇ।
ਅੱਛਾ, ਹੂੰ
ਉਹਨਾਂ ਦੇ ਬੱਚਿਆਂ ਦੇ ਸਕੂਲ, ਉਹਨਾਂ ਦੇ ਘਰ, ਉਹਨਾਂ ਦਾ ਡੰਗਰਾਂ, ਇਹ ਤਿੰਨ ਤਿੰਨ ਮਹੀਨੇ, ਦੋ ਦੋ ਤਿੰਨ ਤਿੰਨ, ਦੋ ਦੋ ਤਿੰਨ ਤਿੰਨ ਮਹੀਨੇ ਮੂਵ ਕਰਦੇ ਰਹਿੰਦੇ, ਘੁੰਮਦੇ ਰਹਿੰਦੇ, ਸ਼ਿਫਟ ਕਰਦੇ ਰਹਿੰਦੇ।
ਹੂੰ ਸ਼ਿਫਟ, ਜਿੱਥੇ ਪਾਣੀ ਹੁੰਦਾ ਉੱਥੇ ਫਿਰਦੇ ਰਹਿੰਦੇ ਆ।
ਹਾਂ,
ਤੇ ਮੈਂ ਤੁਹਾਨੂੰ ਇੱਥੋਂ ਦੇ ਆ ਲੋਕਲ ਬੰਦਿਆਂ ਨਾਲ ਇੱਥੋਂ ਹੀ ਮਿਲਾਦਾ ਥੋੜਾ ਜਿਹਾ। ਤੇ ਮੂੰਹ ਮਹਾਂਦਰੇ ਇਹਨਾਂ ਦੇ ਸਾਡੇ ਐਂ ਲੱਗਦਾ ਆ ਚਾਚਾ ਅੱਗੇ ਆ, ਮੁੱਛਾਂ ਮੱਛਾਂ ਵੱਡੀਆਂ ਰੱਖੀਆਂ ਜਿਵੇਂ ਰਾਜਸਥਾਨੀ ਲੋਕ ਹੁੰਦੇ ਆ, ਸਾਡੇ ਟੱਚ ਉਵੇਂ ਦਾ। ਤੇ ਇਹਨਾਂ ਦਾ ਢਿੱਲੋਂ ਸਾਹਿਬ ਕਲਚਰ ਬਿਲਕੁਲ ਡਿਫਰੈਂਟ ਆਪਣੇ ਚੜ੍ਹਦੇ ਜਿਹੜਾ ਲਾਹੌਰ ਵਾਲਾ ਪੰਜਾਬ ਉਧਰਲੇ ਹਿੱਸੇ ਨਾਲੋਂ।
ਨਹੀਂ, ਆਹ ਜਿੱਥੇ ਆਪਾਂ ਫਿਰਦੇ ਆ ਨਾ, ਇਹ ਤੇ ਆਪਣੇ ਇੱਧਰ ਦੇ ਨੇ, ਪੰਜਾਬੀ ਨੇ, ਲੇਕਿਨ ਸਰਾਇਕੀ ਸਰਾਇਕੀ ਵੀ ਹੈ ਨੇ ਕੁਛ, ਲੇਕਿਨ ਉਹ ਪਿੰਡਾਂ ਵਾਲਾ ਮੂੰਹ ਮਹਾਂਦਰਾ ਜਿਹੜਾ ਉਹ ਖੇਤੀ ਵਾਲੇ, ਕਿ ਡਿਪੈਂਡ ਕਰਦਾ ਨਾ, ਬਹੁਤਾ ਏਰੀਆ ਜਿਹੜਾ ਜ਼ਿਮੀਂਦਾਰੇ ਤੇ ਆ, ਖੇਤੀ ਤੇ ਮਾਲ ਡੰਗਰ ਤੇ, ਇੰਡਸਟਰੀ ਵਗੈਰਾ ਨਹੀਂ ਹੈਗੀ।
ਨਹੀਂ ਹੈ ਤਾਂ ਪੰਜਾਬੀ। ਹੂੰ ਹੂੰ
ਸੋ ਇਹ ਪਿੰਡਾਂ ਨਾਲ ਜੁੜੇ ਲੋਕ ਜ਼ਿਆਦਾਤਰ।
ਇਹ ਇਹ ਜੱਟ ਹੀ ਨੇ, ਮਾਈਗ੍ਰੇਸ਼ਨ ਕਰਕੇ ਆਏ ਨੇ ਸਾਰੇ ਉਧਰੋਂ।
ਇਹ ਉਧਰ ਉਧਰੋਂ ਆਏ।
ਅੱਛਾ, ਉਧਰੋਂ ਆਏ ਨੇ ਮਾਈਗ੍ਰੇਸ਼ਨ ਕਰਕੇ।
ਇੱਧਰ ਵਾਲੇ, ਹਾਂ।
ਕਿੱਧਰੋਂ ਆਏ ਜੀ ਤੁਸੀਂ ਉਧਰੋਂ?
ਅਸੀਂ ਜੀ ਇੱਥੋਂ ਜ਼ਿਲ੍ਹਾ ਬਹਾਵਲਨਗਰ ਤੋਂ ਹਾਂ।
ਅਸੀਂ ਆ ਜੀ ਉੱਧਰੋਂ।
ਇੱਥੋਂ ਬਹਾਵਲਨਗਰ ਤੋਂ ਆ, ਜਲੰਧਰ ਤੋਂ ਆਏ।
ਨਹੀਂ ਨਹੀਂ, ਉਧਰੋਂ ਕਿੱਧਰੋਂ ਆਏ ਹੋ?
ਸਾਡਾ ਜੀ ਜ਼ਿ- ਜ਼ਿਲ੍ਹਾ ਜਲੰਧਰ ਸੀ, ਤਹਿਸੀਲ ਨਕੋਦਰ, ਚੱਕ ਫੁੱਲਪੁਰ ਸੀ ਤੇ ਅੱਡਾ ਲੋਹੀਆਂ ਲੱਗਦਾ ਸੀ।
ਜਲੰਧਰ।
ਦੇਖ ਲਓ ਕਿੱਥੋਂ ਕਿੱਥੋਂ ਆ ਕੇ ਕਿੱਥੇ ਡੇਰੇ ਲਾਏ ਆ। ਹੈ ਤੁਸੀਂ ਵੀ ਉਧਰੋਂ ਆਏ ਕਿ ਵਸਿੰਦੇ ਹੋ?
ਨਹੀਂ ਜੀ, ਸਾਡਾ ਇੱਥੋਂ ਜ਼ਿਲ੍ਹਾ ਬਹਾਵਲਨਗਰ ਤੋਂ ਅਸੀਂ।
ਅੱਛਾ, ਤੁਸੀਂ ਇੱਥੋਂ ਦੇ ਹੋ। ਠੀਕ ਹੈ, ਠੀਕ ਹੈ। ਬਾਪੂ ਜੀ ਕਹਿੰਦੇ ਕਹਿੰਦੇ ਮੈਂ ਗਾਣਾ ਸੁਣਾਉਣਾ, ਤੇ ਜਿਵੇਂ ਆਪਣੇ ਰਾਜਸਥਾਨ 'ਚ ਗਾਉਂਦੇ ਆ ਨਾ ਸਾਰੇ, ਦੇਖਿਆ ਹੋਣਾ ਆਮ ਲੋਕ ਗਾਉਂਦੇ ਫਿਰਦੇ ਰਹਿੰਦੇ ਆ ਰਾਜਸਥਾਨੀ, ਤੇ ਇਹ ਵੀ ਕਹਿੰਦੇ ਪੂਰੇ ਚਿੱਬ ਕੱਢਦੇ ਇੱਧਰ ਚੋਲਿਸਤਾਨ ਵਾਲੇ ਪਾਸੇ ਸਾਰੇ ਗਾਉਣ ਵਜਾਉਣ ਦੇ। ਦੇਖਦੇ ਆ ਕੀ ਸੁਣਾਉਂਦੇ ਹੈਗੇ ਹੁਣ ਆਪਾਂ ਨੂੰ।
ਦੇ ਬਿਨ ਤਕਲੀਫੋਂ ਮਿਲਦੇ ਨਹੀਂ ਨਾ ਵੀ ਜਿਹੜੇ ਮਹਿਰਮ ਦਿਲ ਦੇ। ਉਹ ਜਿਸ ਸੱਜਣ ਦਾ ਖਾਨਾ ਕਾਬਾ ਹਜ ਜ਼ਰੂਰੀ ਚੱਲੀਏ, ਤਕਵਾ ਰੱਖ ਕੇ ਮਹਿਬੂਬਾਂ ਦੀਆਂ ਵੀ ਚੱਲ ਬਰੂਆਂ ਮੱਲੀਏ। ਯਾਰ ਜਿਨ੍ਹਾਂ ਦੇ ਗੁੱਸੇ ਰਹਿੰਦੇ, ਸੱਜਣ ਜਿਨ੍ਹਾਂ ਦੇ ਗੁੱਸੇ ਰਹਿੰਦੇ, ਕੀ ਉਹਨਾਂ ਦਾ ਜਿਊਣਾ। ਹਰ ਵੇਲੇ ਦਿਲ ਵਿੱਚ ਚਿੰਤਾ ਰਹਿੰਦੀ, ਮੂੰਹ ਰਹਿੰਦਾ ਕੁੰਭਲਾਇਆ। ਹਾਲ ਹਕੀਕਤ ਪੁੱਛ ਲੈ ਉਸ ਕੋਲੋਂ ਜਿਸ ਨੇ ਯਾਰ ਖੜਾਇਆ, ਜਾਂ ਯਾਰ ਹਵਾਲੇ ਰੱਬ ਦੇ ਵੀ ਮੇਲੇ ਨੇ ਚਾਰ ਦਿਨਾਂ ਦੇ।
ਵਾਹ, ਕੀ ਬਾਤ ਹੈ ਚਾਚਾ।
ਆਹਾ ਹਾ, ਕੀ ਬਾਤ ਹੈ। ਇਹ ਦੇਖ ਲਓ ਮੁਹੱਬਤ ਇਹਨਾਂ ਲੋਕਾਂ ਦੀ। ਤੇ ਚਾਚਾ ਕਹਿੰਦਾ ਵੀ ਮੈਂ ਖੁਸ਼ੀ ਨੂੰ ਪਿਆਰ ਦੇਣਾ ਤੇ ਬੱਚੀ ਨੂੰ ਹੈਂ।
ਚਾਚਾ ਚਾਚਾ ਇਹ ਪਿਆਰ ਪਿਆਰ ਇਹ ਕਿੱਥੋਂ ਲੱਭਣਾ? ਇਹ ਪਿਆਰ ਲੱਭ ਸਕਦਾ ਕਿਤੋਂ?
ਹਾਂ, ਤੇ ਇਹ ਕਹਿੰਦੇ ਸਾਡੀ ਧੀ ਹੈ। ਕਿਆ ਬਾਤ ਹੈ ਜੀ, ਇਹ ਮੁਹੱਬਤ ਹੈ ਜੀ ਤੁਹਾਡੀ। ਹੈਂ, ਕਿਆ ਬਾਤ ਹੈ।
ਚਾਚਾ ਜ਼ਿਮੀਂਦਾਰਾ ਕਰਦੇ ਜੇ?
ਜੀ।
ਕਿੱਥੇ ਪੈਲੀ ਆਪਣੀ?
ਪੈਲੀ ਸੋਲਾਂ ਮਰਾਦ।
ਸੋਲਾਂ ਮਰਾਦ। ਆਹ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੁੰਦਾ ਉੱਥੇ, ਉਹ ਹੀ ਨਾ ਸੋਲਾਂ। ਹਾਂ ਹਾਂ।
ਪਾ ਜੇਬ ਚ।
ਉਹ ਪੁੱਤ ਨਹੀਂ,
ਉਹ ਨਹੀਂ, ਤੂੰ ਮੇਰਾ ਚਾਚਾ ਹੈ, ਠੀਕ ਹੈ।
ਅੱਲਾ ਤੰਦਰੁਸਤੀ ਦੇ।
ਲੈ ਧੰਨਵਾਦ ਤੇਰਾ ਬਹੁਤ ਬਹੁਤ। ਤੁਸੀਂ ਸਾਡਾ ਮਾਣ ਰੱਖਿਆ, ਅਸੀਂ ਤੁਹਾਡਾ ਰੱਖਿਆ, ਠੀਕ ਹੈ।
ਮਾਸ਼ਾਅੱਲਾ
ਆ ਹੁਣ ਤੁਹਾਡੇ ਭਤੀਜੇ ਭਤੀਜੀਆਂ ਕਮਾਉਂਦੇ ਆ। ਹਾਂ, ਜੇ ਕਮਾਉਂਦੇ ਆ ਤਾਂ ਦਿੰਦੇ ਆ, ਕਿਉਂ ਵੀ?
ਮਾਸ਼ਾਅੱਲਾ।
ਠੀਕ ਹੈ, ਇਹ ਮੋਹ ਪਿਆਰ ਹੈ। ਧੰਨਵਾਦ, ਮਿਹਰਬਾਨੀ। ਤੁਸੀਂ ਸਾਡਾ ਇੰਨਾ ਮਾਣ ਰੱਖਿਆ, ਸਾਨੂੰ ਖੁਸ਼ੀ ਹੋਈ ਇਹ ਗੱਲ ਦੀ।
ਤੁਸੀਂ ਖਾਣਾ ਖਾਣਾ ਮੇਰੇ ਕੋਲ।
ਨਾ ਫੇਰ ਆਵਾਂਗੇ, ਕੋਈ ਨਹੀਂ ਕਿਸੇ ਟਾਈਮ ਫੇਰ ਆਵਾਂਗੇ।
ਠੀਕ ਹੋ ਗਿਆ, ਅੱਲਾ ਤੰਦਰੁਸਤੀ ਦੇ।
ਹਾਂ ਚੰਗਾ, ਮਿਹਰਬਾਨੀ।
ਆਪ ਇੰਡੀਆ ਤੋਂ ਆਏ ਤੁਸੀਂ?
ਹਾਂਜੀ ਹਾਂਜੀ, ਇੰਡੀਆ ਤੋਂ ਆਏ।
ਅੱਛਾ ਅੱਛਾ, ਵਿਜ਼ਿਟ ਕਰਨ ਵਾਸਤੇ, ਸੈਰ ਕਰਨ ਵਾਸਤੇ?
ਨਹੀਂ ਨਹੀਂ, ਅਸੀਂ ਕੱਲ ਉਧਰੋਂ ਸੁਲੇਮਾਨ ਕਿਤੋਂ ਟੱਪ ਕੇ ਆਏ ਹਾਂ।
ਰਹਿਣ ਵਾਸਤੇ ਆਏ ਜੀ। ਅੱਛਾ ਅੱਛਾ ਅੱਛਾ।
ਅੱਛਾ, ਹੁਣ ਜਨਾਬ ਚੱਲੇ ਨੇ ਹਾਲੀ ਪਾਕਿਸਤਾਨ ਜੋ ਜਾਂ ਚੱਲੇ ਹੋ?
ਨਹੀਂ ਨਹੀਂ, ਇਹ ਬਸ ਹੁਣ ਸਾਨੂੰ ਆ ਉਧਰੋਂ ਅਸੀਂ ਲੰਘੇ ਸੀ ਸਤਲੁਜ ਦੇ ਰਾਹੀਂ, ਸਤਲੁਜ ਚ ਅਸੀਂ ਡਿੱਗ ਪਏ, ਰੁੜੇ ਰੁੜੇ ਇੱਧਰ ਆ ਗਏ।
ਅੱਛਾ, ਹਾਂਜੀ ਹਾਂਜੀ। ਓਏ ਅੱਛਾ,
ਇਹ ਹੁਣ ਸਾਨੂੰ ਆ ਅਨੂਪਗੜ੍ਹ ਵਾਲੇ ਪਾਸੇ ਟਪਾਏ ਹੋਣਗੇ।
ਇਹ ਤੁਹਾਡੀਆਂ ਮੁਹੱਬਤਾਂ ਨੇ ਜੀ ਸਾਡੇ ਨਾਲ।
ਆ ਅਸੀਂ ਨਾ ਨਾ
ਖੁਸ਼ੀ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ। ਯਕੀਨ ਨਾਲ ਤੁਹਾਡੇ ਚੈਨਲ ਮੈਂ ਬੜੇ,
ਮਿਹਰਬਾਨੀ। ਮਿਹਰ
ਅਸੀਂ ਵਿਜ਼ਿਟ ਤੇ ਆਏ ਜੀ, ਵੀਜ਼ੇ ਤੇ ਆਏ ਹੋਏ ਆ, ਵੀਜ਼ੇ ਤੇ ਆਏ ਆ।
ਹਾਂ, ਮੈਂ ਤੁਹਾਡੇ ਚੈਨਲ ਬੜੇ ਵੇਖਦਾ ਹੁੰਦਾ ਔਰ ਯਕੀਨ ਨਾਲ ਤੁਹਾਡੀ ਪੰਜਾਬੀ ਮੈਨੂੰ ਬੜੀ ਪਸੰਦ ਹੈ।
ਅੱਛਾ, ਆਏ ਹਾਏ, ਦੇਖਦੇ ਹੋ?
ਲੈ ਵਾਹ।
ਹਕੀਕਤ ਗੱਲ, ਤੁਹਾਡੀ ਪੰਜਾਬੀ ਪਿਓਰ ਪੰਜਾਬੀ।
ਨਹੀਂ ਦੇਖਦੇ ਹੋ ਸਾਨੂੰ?
ਹਾਂ, ਇਨਸ਼ਾਅੱਲਾ।
ਢਿੱਲੋਂ ਸਾਹਿਬ, ਹਿਆ ਕਰੋ ਤੁਸੀਂ ਥੋੜੀ, ਤੁਸੀਂ ਮੇਰੇ ਮਿੱਤਰ ਹੋ ਕੇ ਨਹੀਂ ਦੇਖਦੇ ਮੈਨੂੰ।
ਅੱਛਾ ਸੁਣ,
ਆਓ ਮਾਤਾ ਨੂੰ ਵੇਖ ਤੂੰ, ਮਾਤਾ ਕਿਵੇਂ।
ਹਾਂਜੀ, ਗੱਲ ਇਹ ਕਿ ਤੁਹਾਡੀ ਨਾ,
ਹੋਰ ਮਾਤਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਹੋ? ਹਾਏ ਹਾਏ ਹਾਏ, ਕੀ ਬਾਤ ਹੈ, ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ ਤੁਹਾਡੀ।
ਮੈਂ ਆਪਣੇ ਲੋਕਾਂ ਨੂੰ ਨਾ ਇੱਥੇ ਕਹਿੰਦਾ ਹੁੰਦਾ ਕਿ ਇਹਨਾਂ ਦੀ ਪਿਓਰ ਪੰਜਾਬੀ, ਪਿਓਰ ਪੰਜਾਬੀ ਤੁਸੀਂ ਬੋਲਦੇ, ਸਾਡੇ ਕੋਲ ਅੱਲਾ ਉਪਰਾ ਹੋ ਜਾਂਦਾ।
ਹਾਏ ਹਾਏ,
ਕੀ ਹਾਲ ਹੈ? ਹਾਂ ਠੀਕ ਹੈ, ਵਧੀਆ ਹੈ।
ਬੜੀ ਬਾਤ।
ਇਹ ਮੇਰਾ ਭਰਾ ਏ, ਇਹ ਮੇਰਾ ਭਰਾ ਏ, ਇਹਨੇ ਮੇਰੇ ਸਾਰੀਆਂ ਵੀਡੀਓ ਦੇਖ ਛੱਡੀਆਂ।
ਹਾਂ ਹਾਂ। ਕੀ ਕਹਿੰਦੇ ਹੁੰਦੇ ਆ, ਤੇ ਬੰਦਿਆਂ ਦਾ ਕੰਮ ਨਹੀਂ ਇੱਥੇ ਆਉਣਾ।
ਕੋਈ ਯਾਦ ਆਇਆ ਹੀ? ਹਾਂ,
ਇਹ ਢਿੱਲੋਂ ਸਾਹਿਬ, ਇਹ ਵੱਡੀ ਗੱਲ ਕਹਿ ਛੱਡੀ, ਵੱਡੀ ਗੱਲ ਕਹਿ ਛੱਡੀ।
ਚਲੋ ਚਲੀਏ, ਠੀਕ ਹੈ ਜੀ, ਓਕੇ ਓਕੇ ਵੀਰੇ ਛੋਟੇ, ਓਕੇ ਇੱਧਰ।
ਚੰਗਾ ਭਰਾ, ਫਿਰ ਮਿਲਾਂਗੇ। ਹਾਏ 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 ਸੋਹਣਿਆ, ਕੀ ਬਾਤ। ਚੰਗਾ ਚਾਚਾ ਜੀ, ਸਤਿ ਸ੍ਰੀ ਅਕਾਲ।
ਚੰਗਾ ਚਾਚਾ ਜੀ, ਸ਼ੁਕਰੀਆ।
ਫੇਰ ਲਿਖਿਆ ਹੋਇਆ ਦਾਣਾ ਪਾਣੀ, ਫਿਰ ਆਵਾਂਗੇ। ਇਹ ਬਾਈ ਜੀ ਲਾਸਟ ਹੈ ਵੱਡਾ ਸ਼ਹਿਰ,
ਪਤਾ ਨਹੀਂ ਇਹ ਤਹਿਸੀਲ ਜਾਂ ਸ਼ਹਿਰ ਨਹੀਂ ਹੈ।
ਤਹਿਸੀਲ ਹੈ ਇਹ।
ਹਾਂ, ਫੋਰਟ ਅੱਬਾਸ ਆਉਣਾ।
ਆਉਣਾ ਵਾ ਹਲੇ ਫੋਰਟ ਅੱਬਾਸ।
ਫੋਰਟ ਅੱਬਾਸ ਵੀ ਅੱਗੇ ਵੱਡਾ ਸ਼ਹਿਰ ਤਾਂ ਨਹੀਂ ਹੈਗਾ ਕਿ ਕਿੰਨਾ?
ਵੱਡਾ ਹੀ ਆ, ਵੱਡਾ ਹੀ ਆ ਤਕਰੀਬਨ।
ਅੱਛਾ ਠੀਕ ਆ।
ਫੇਰ ਅੱਗੇ ਫੋਰਟ ਅੱਬਾਸ ਤੋਂ ਅੱਗੇ ਜਿਹੜਾ ਉਹ ਸ਼ੁਰੂ ਹੋ ਜਾਣਾ ਵਾ।
ਅੱਛਾ, ਅੱਗੇ ਸਾਰੇ ਡਰਾਈ ਲੈਂਡ, ਠੀਕ ਆ।
ਹੂੰ।
ਸ਼ਹਿਰ ਚ ਨਾ ਉਤਰਿਆ ਕਰ ਯਾਰ ਤੂੰ।
ਅਸੀਂ ਲਾਸਟ ਸ਼ਹਿਰ ਦੇ ਵਿੱਚ ਆਏ ਹਾਂ ਹੁਣ, ਜਿਹੜਾ ਚੋਲਿਸਤਾਨ ਨੂੰ ਜਾਂਦੇ ਲਾਸਟ ਸਿਟੀ ਆਊ, ਇਹ ਆ ਡਾਰਾਂ ਵਾਲਾ, ਛੋਟਾ ਜਿਹਾ ਟਾਊਨ ਹੈ। ਤੇ ਇੱਥੋਂ ਅਸੀਂ ਆਪਣਾ ਕੁਝ ਸਮਾਨ ਸਮੂਨ ਚੱਕ ਲਈਏ ਨਾਲ, ਖਾਸ ਕਰਕੇ ਜਿਹੜਾ ਪਾਣੀ ਪੂਣੀ, ਕਿਉਂਕਿ ਆਉਣ ਵਾਲੇ ਅਸੀਂ ਜਿਵੇਂ ਤੁਹਾਨੂੰ ਦੱਸਿਆ ਦੋ ਤਿੰਨ ਕੁ ਦਿਨ ਅਸੀਂ ਰੋਹੀ 'ਚ ਰਹਿਣਾ ਹੈਗਾ, ਉਧਰ ਫਿਰ ਵੀਰਾਨ ਹੋਊਗਾ ਸਾਰਾ, ਮਤਲਬ ਪਾਣੀ ਧਾਣੀ ਵੀ ਨਹੀਂ ਲੱਭਣਾ। ਇਹ ਪੈਕਟਾਂ ਦੇ ਪੈਕਟ ਸੰਮੀ ਹੁਣੀ ਚੱਕ ਲਏ। ਤੇ
ਹਰ ਗੱਡੀ ਤੇ ਇਦਾਂ ਦੇ ਪੈਟ ਰੱਖ ਦਿੱਤੇ ਆ।
ਕਿੰਨੀਆਂ ਗੱਡੀਆਂ ਹੁਣ ਆਪਣੀਆਂ?
ਤਿੰਨ ਕੁ ਗੱਡੀਆਂ ਹੈ, ਤਿੰਨ ਚਾਰ, ਤੇ ਇਦਾਂ ਦੇ ਪੈਟ ਰੱਖਤੇ ਆਪਾਂ ਪਾਣੀ ਵਾਲੇ, ਕਿਉਂਕਿ ਉੱਥੇ ਪਾਣੀ ਦੀ ਬਹੁਤ ਲੋੜ ਪੈਂਦੀ, ਗਰਮੀ ਆ ਨਾ।
ਹਾਂ ਠੀਕ ਆ। ਤੇ ਬਿਜਲੀ ਬੁਜਲੀ ਤਾਂ ਹੋਊਗੀ ਕਿ ਬਿਜਲੀ ਵੀ ਨਹੀਂ ਹੋਣੀ?
ਬੱਤੀ ਨਹੀਂ ਆ।
ਬੱਤੀ ਹੈ ਨਹੀਂ, ਫਿਰ ਫੋਨ ਫੋਨ ਕਿੱਥੋਂ ਚਾਰਜ, ਵਲੌਗ ਕਿਵੇਂ ਬਣਾਵਾਂਗੇ?
ਫੋਨ ਫੋਨ ਬਸ ਇਦਾਂ ਹੀ ਆ, ਉੱਥੇ ਬਣਨੇ ਹੀ ਆ ਬਸ।
ਨੈਟਵਰਕ ਵੀ ਨਹੀਂ ਹੋਣਾ ਸਾਨੂੰ,
ਨਾ ਨੈਟ ਨਾ ਸਿਮ ਚੱਲਣੀ, ਕੁਛ ਨਹੀਂ ਚੱਲਣਾ ਉੱਥੇ, ਕੁਛ ਨਹੀਂ।
ਸਿਮ ਵੀ ਨਹੀਂ ਚੱਲਣੀ, ਨੈਟ ਵੀ ਨਹੀਂ ਹੋਣਾ।
ਹਾਂ, ਇੱਕ ਸਿਮ ਚੱਲਦੀ ਉਹ ਉਧਰ ਬਹੁਤ ਘੱਟ ਯੂਜ਼ ਹੁੰਦੀ ਆ।
ਚਲੋ ਦੇਖਾਂਗੇ ਜੀ ਕਿਵੇਂ ਰਹੂਗਾ। ਤੇ ਆ ਹੁਣ ਗੱਡੀਆਂ ਦੇ ਪਾਣੀ ਵਾਲੇ ਪੈਕਟ ਪੂਰੇ ਥੈਲੀਆਂ ਇੱਥੇ ਰੱਖ ਲਈ ਅਸੀਂ ਗੱਡੀ 'ਚ। ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਆ ਜਿੱਥੇ ਖੜ ਜਾਂਦੇ ਯਾਰ, ਲੋਕ ਇੰਨੀ ਮੁਹੱਬਤ ਕਰਦੇ ਆ, ਲੋਕਾਂ ਦਾ ਇਕੱਠ ਹੋ ਜਾਂਦਾ ਪੂਰਾ। ਸਮੀ ਬਾਈ ਰੱਖੋ ਵਿੱਚ, ਚੱਲੀਏ ਫਿਰ।
ਬੜੀ ਮਿਹਰਬਾਨੀ। ਨਹੀਂ ਨਹੀਂ।
ਤਿੰਨ ਗੱਡੀਆਂ ਜੀ ਸਾਡੀਆਂ, ਇੱਕ ਬਾਈ ਨਾਸਰ ਵਾਲੀ ਗੱਡੀ ਆ ਤੇ ਇੱਕ ਗੱਡੀ ਉਧਰ ਹੋਰ ਖੜੀ ਆ, ਤੇ ਤਿੰਨ ਗੱਡੀਆਂ 'ਚ ਅਸੀਂ ਜਾਵਾਂਗੇ।
ਰਸਤੇ 'ਚ ਹੁਣ ਜਾਂਦੇ ਜਾਂਦੇ ਅਸੀਂ ਇੱਕ ਘਰ 'ਚ ਵੀ ਰੁਕਣਾ ਹੈਗਾ ਤੇ ਉੱਥੋਂ ਜਿਹੜੇ ਆਪਣੇ ਇੱਥੋਂ ਦੇ ਤੁਹਾਨੂੰ ਦੱਸਿਆ ਸੀ ਜਿਨ੍ਹਾਂ ਨਾਲ ਮੈਨੇਜਮੈਂਟ ਕੀਤੀ ਹੈ, ਜਿਨ੍ਹਾਂ ਨੇ ਸਾਨੂੰ ਲੈ ਕੇ ਜਾਣਾ ਸਾਰਾ ਅੱਗੇ, ਤੇ ਉਹ ਸਾਨੂੰ ਮਿਲਣਗੇ ਤੇ ਫਿਰ ਉਹ welcome ਕਰਨਗੇ ਘਰੇ ਆਪਣਾ ਥੋੜਾ ਜਿਹਾ ਤੇ ਡਾਹਰਾਂਵਾਲੇ ਦੇ ਵਿੱਚ, ਤੇ ਡਾਹਰਾਂਵਾਲੇ ਤੋਂ ਫਿਰ ਆਪਾਂ ਅੱਗੇ ਰੋਹੀ ਨੂੰ ਹੋ ਜਾਂਗੇ ਜੀ।
ਲਾਂਗੇ ਭਾਜੀ।
ਆ ਵਾਹ ਵਾਹ ਵਾਹ, ਬੋਤੇ ਮਿਲਣੇ ਸ਼ੁਰੂ ਹੋ ਗਏ ਆ ਪਿੰਡਾਂ 'ਚ ਇਹ ਜੀ।
ਅਸੀਂ ਕਿੰਨੀ ਦੇਰ ਤੱਕ ਖਲੋਤੇ ਰਹੇ, ਘੰਟਾ ਤੋਂ।
ਕਿਆ ਬਾਤ ਹੈ। ਉਹ ਕਹਿੰਦਾ ਪਰਾਂ ਦੀ ਲੰਘਾ ਲਓ ਜੀ।
ਇੱਥੇ ਇਦਾਂ ਰੇੜੀਆਂ ਰੂੜੀਆਂ ਜਿਹੜੀਆਂ ਨਾ ਇਦਾਂ ਚੱਲਦੀਆਂ,
ਹਾਂ, ਖਲੋ ਖਲੋ ਕੇ ਆਏ ਅਸੀਂ। ਵੀਡੀਓ ਬਣਾਉਣ ਡੈ ਪੈਂਦੇ ਜਿੱਥੇ ਦਿਲ ਕਰਦਾ ਖਲੋ। ਆ ਗਏ ਅਸੀਂ।
ਬੋਥੇ ਜਿਹੜੇ ਨਾ ਰੇੜੀਆਂ ਤੇ ਜੋੜੇ ਆ। ਤੇ ਤਾਂ ਨਿਆਣੇ ਡੇ ਡਾਂਗੋ ਡਾਂਗੀ ਇੱਕ ਦੂਜੇ ਨਾਲ। ਆ ਕੀ ਖੇਡਦੇ ਜੇ?
ਉਹ ਕੀ ਕੈਮਰਾ ਦੇਖ ਕੇ ਡਰ ਗਏ।
ਕਬੱਡੀ ਖੇਡ ਕੇ ਵਿਖਾਓ। ਚਲੋ ਚਲੋ।
ਇਹ ਦੇਖੋ ਨਿਆਣੇ ਇੱਧਰ ਦੇ ਕਬੱਡੀ ਖੇਡਦੇ ਆ ਕਹਿੰਦੇ।
ਕਬੱਡੀ ਨਹੀਂ, ਇਹ ਤਾਂ ਰੈਸਲਿੰਗ ਆ।
ਇਹ ਰੈਸਲਿੰਗ ਤੋਂ ਵੀ ਭੈੜਾ ਕੰਮ ਹੈ।
ਇਹਦੇ ਕੁੱਟਦੇ ਇੱਕ ਦੂਸਰੇ ਨੂੰ।
ਇਹ ਮਸ਼ੀਨੀਆਂ ਮਸ਼ੀਨੀਆਂ ਰੱਖੀਆਂ ਇੱਥੇ, ਗੈਸ ਗੂਸ ਕੋਈ ਨਹੀਂ ਹੈਗੀ ਇਹਨਾਂ ਪਿੰਡਾਂ 'ਚ, ਤੇ ਪਾਣੀ ਵੀ ਜਿਹੜਾ ਟੋਭਿਆਂ ਦਾ ਪਾਣੀ ਜਾਂਦਾ ਪਿੰਡਾਂ ਦੇ ਵਿੱਚ, ਉਹ ਪੀਂਦੇ ਆ ਇੱਥੋਂ।
ਹੂੰ ਆ ਗੇਟ ਦੇ ਆ ਗੇਟ ਦੇ ਰੰਗ
ਘਰ ਵੀ ਭਾਜੀ ਹਲੇ ਜ਼ਿਆਦਾ ਕੱਚੇ ਨੇ ਹਨਾ।
ਹਾਂ,
ਹੋਇਆ ਪਿਆ ਨਾ, ਰੰਗ ਕਰਾਉਣ ਵਾਲਾ ਕਰਿਆ ਪਿਆ ਹੈਗਾ। ਆਹ ਤਾਂ ਨਵਾਂ ਸੀਗਾ।
ਜਾ ਕਾਰਿਆ ਕਾਰਿਆ ਉਤਰ ਗਿਆ
ਹੂੰ ਉਹ ਨਵਾਂ ਸੀਗਾ।
ਨਾਲੇ ਚਾਹ ਪਿਲਾ ਦੇਣੀ ਆਪਾਂ ਨੂੰ।
ਆ ਵੇਖੋ ਭਾਜੀ, ਪਹਿਲੇ ਇਦਾਂ ਦੀਆਂ ਖੁਰਲੀਆਂ ਹੁੰਦੀਆਂ।
ਹਾਂ,
ਆ। ਤੂੰ ਵੀ ਇਦਾਂ ਦਾ ਪਹਿਲਾਂ ਹੁੰਦਾ, ਤੂੰ ਇਦਾਂ ਦਾ ਹੁੰਦਾ ਹੈ।
ਯਾਰ, ਇਹ ਤਾਂ ਗਲਤ ਹੋ ਗਿਆ ਕੰਮ।
ਇਹ ਲੈ ਵੀ ਰਸਤੇ ਜਾਂਦੇ ਜਾਂਦੇ ਨਾ ਇਹ ਕੁਛ ਘਰ ਮਿਲੇ ਆ। ਓ ਹੋ ਹੋ ਹੋ, ਛੋਟੇ ਛੋਟੇ ਪਿੰਡਾਂ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ ਤੇ ਅਸੀਂ ਜਿਉਂ-ਜਿਉਂ ਅੱਗੇ ਵਧ ਰਹੇ ਨਾ, ਤਿਉਂ-ਤਿਉਂ ਬਸ ਇਲਾਕਾ ਜਿਹੜਾ ਰੁੱਖਾ ਰੁੱਖਾ ਹੁੰਦਾ ਜਾਂਦਾ ਹੈਗਾ। ਤੇ ਇਹਨੂੰ ਆਪਾਂ ਪੰਜਾਬ 'ਚ ਮਤਲਬ ਉਧਰਲੇ ਪਾਸੇ ਆਪਾਂ ਵੈਸੇ ਬੰਜਰ ਕਹਿੰਦੇ ਨੇ, ਬੰਜਰ ਬੀਆਬਾਨ ਜਾਂ ਬਿਰਾਨ ਏਰੀਆ ਇਲਾਕਾ ਹੈ ਨਾ। ਇੱਥੇ ਸੱਦਦੇ ਇਹਨੂੰ ਰੋਹੀ, ਤੇ ਬਾਈ ਹੁਣੀ ਕਹਿੰਦੇ ਰੋਹੀ, ਤੇ ਇਹ ਬਹਾਵਲਪੁਰ ਤੱਕ ਚਲੀ ਜਾਂਦੀ ਹੈਗੀ। ਸ਼ੁਰੂ ਕਿੱਥੋਂ ਹੁੰਦੀ ਹੈ ਬਾਈ ਇਹ ਟੋਟਲ?
ਇਹ ਰੋਹੀ ਦਾ ਏਰੀਆ ਕਿਵੇਂ ਤੁਹਾਨੂੰ ਦੱਸਿਆ ਵੀ ਇਹ ਇੱਕ ਸੌ ਵੀਹ ਕਿਲੋਮੀਟਰ ਦਾ ਏਰੀਆ ਇਹ।
ਹਾਂ,
ਐ ਚਾਰ ਸਵੇਰੇ ਕਿਲੇ ਇੱਥੇ ਮਨਰੋ ਫੋਰਟ ਹੈ, ਇੱਕ ਮੀਰ ਗੋਠ ਹੈ ਅੱਗੇ, ਇੱਕ ਤਰਾਵੜ ਫੋਰਟ ਹੈ, ਵਾਹਵਾ ਸਾਰੇ ਫੋਰਟ ਨੇ।
ਇਹ 'ਚ ਕਿਲੇ ਜਿਹੜੇ ਆਪਾਂ ਕਿਲੇ ਦੇਖਣੇ, ਕਿੰਨੇ ਕਿਲੇ ਹੋਣ? ਜਿਵੇਂ ਆਪਣੇ ਵਾਲੇ ਪਾਸੇ ਰਾਜਸਥਾਨ 'ਚ ਕਿਲੇ ਆ ਨਾ, ਤੇ ਉਵੇਂ ਇਧਰਲੇ ਪਾਸੇ ਮਤਲਬ ਕਿਲੇ ਆ ਇਧਰਲੇ ਪਾਸੇ, ਇਹਨਾਂ ਦਾ ਆਪਣਾ ਕਲਚਰ ਹੈ, ਸੇਮ ਹੀ ਰਹਿਣ ਸਹਿਣ। ਪਿੱਛੇ ਮੇਰੇ ਕੁਛ ਘਰ ਨੇ, ਤੁਹਾਨੂੰ ਹੁਣ ਘਰ ਬਾਰ ਦਿਖਾਉਣੇ ਆ ਤੇ ਫਿਰ ਅਸੀਂ ਆਪਣਾ ਜਿਹੜਾ ਸਫ਼ਰ ਹੈ ਅੱਗੇ ਵਧਾਵਾਂਗੇ। ਇਹ ਕੁਛ ਇਹੋ ਜਿਹਾ ਇਲਾਕਾ ਜੀ ਤੁਹਾਨੂੰ ਦਿਖਾ ਦਾਂ, ਤੇ ਡੰਗਰ ਪਸ਼ੂ ਇਹੋ ਜਿਹੇ ਰੱਖੇ ਹੋਏ ਆ, ਇਹ ਕੰਮ ਲੈਂਦੇ ਇਹਨਾਂ ਤੋਂ। ਤੇ ਆਹ ਸਾਹਮਣੇ ਡੰਗਰਾਂ ਵਾਲਾ ਏਰੀਆ, ਉਹ ਪਿੱਛੇ ਪਿੰਡ ਹੈ ਉਹਨਾਂ ਦਾ ਪੂਰਾ। ਇਹ ਜਿਵੇਂ ਪ੍ਰੋਪਰ ਪਿੰਡ ਹੁੰਦੇ ਆ ਉਵੇਂ ਪਿੰਡ ਤਾਂ ਨਹੀਂ, ਤੇ ਪਰ ਇਹ ਆਏ ਆ ਵੀ ਬਿਰਲੇ ਬਿਰਲੇ ਜਿਹੇ ਘਰ ਆਉਂਦੇ ਆ, ਤੇ ਬਿਰਲੇ ਬਿਰਲੇ ਜਿਹੇ ਬਿਰਲੀ ਬਿਰਲੀ ਜਿਹੀ ਕਿਤੇ ਖੇਤੀ ਆਉਂਦੀ ਹੈ, ਤੇ ਪ੍ਰੋਪਰ ਖੇਤੀ ਵੀ ਨਹੀਂ ਦਿਖਦੀ ਹੈਗੀ ਜਿਵੇਂ ਆਪਣੇ ਵਾਲੀ ਹੁੰਦੀ ਹੈ ਹਨਾ।
ਤੇ ਢਿੱਲੋਂ ਸਾਹਿਬ, ਜਿਵੇਂ ਆਪਾਂ ਪਹਿਲਾਂ ਪਿੰਡ ਛੱਡ ਗਏ ਆ ਪੰਜਾਬ ਦੇ ਜਾਂ ਹੋਰ ਹਨਾ, ਉਵੇਂ ਇੱਥੇ ਵੱਡੇ ਪਿੰਡ ਵੀ ਆਉਂਦੇ ਆ ਜਾਂ ਐਂ ਛੋਟੇ ਛੋਟੇ ਘਰ ਦੇ ਕਮਿਊਨਿਟੀ 'ਚ ਰਹਿੰਦੇ ਐਂ ਲੋਕ ਮਿਲਣਗੇ?
ਅੱਗੇ ਅੱਗੇ ਜਿੰਨੇ ਵੀ ਆਉਣੇ ਨੇ, ਇਹ ਤਾਂ ਫਿਰ ਵੀ ਕੁਛ ਨਾ ਕੁਛ ਪਿੰਡਾਂ ਦੇ ਏਰੀਆ, ਅੱਗੇ ਜਿੰਨੇ ਵੀ ਆਉਣਗੇ ਉਹ ਬਿਲਕੁਲ ਜਿਵੇਂ ਆਪਾਂ ਨਹੀਂ ਆਂਦੇ ਵੀ ਡਿਸਪੋਜ਼ੇਬਲ, ਮਤਲਬ ਵੀ ਉਹ ਚੁੱਕ ਕੇ ਅੱਗੇ ਲੈ ਜਾਂਦੇ ਸਾਰਾ ਕੁਛ।
ਹਾਂ,
ਇਹ ਤੇ ਰੋਹੀ ਤੋਂ ਬਾਹਰ ਬਾਹਰ, ਇੱਥੇ ਫਿਰ ਵੀ ਹੈ ਕੋਈ ਪਾਣੀ ਪੂਣੀ।
ਅੱਛਾ, ਆਓ ਉੱਥੇ ਖੇਤੀ ਵੀ ਕਣਕ ਕੁਣਕ ਮਾੜੀ ਮੋਟੀ ਮੈਨੂੰ ਲੱਗਦਾ ਦਿਖ ਰਹੀ ਹੈ।
ਹਾਂ, ਇੱਥੇ ਕਣਕ ਕੁਣਕ ਹੈਗੀ ਹੈ।
ਅੱਛਾ, ਤੇ ਮਾਈਗ੍ਰੇਟ ਹੁੰਦੇ ਰਹਿੰਦੇ ਆ ਮਤਲਬ ਇਹ ਲੋਕ?
ਇਹ ਮਾਈਗ੍ਰੇਟ ਇਹ ਨਹੀਂ, ਲੇਕਿਨ ਅੱਗੇ ਜਿਹੜੇ ਰੋਹੀ ਦੇ ਵਿੱਚ ਨੇ, ਹਾਂ, ਇਹਨਾਂ ਦੇ ਪੱਕੇ, ਲੇਕਿਨ ਇਹਦਾ ਮਾਲ ਮੂਲ ਵੀ ਅੱਗੇ ਚਰਦਾ ਹੋਊਗਾ, ਲੈ ਕੇ ਜਾਂਦੇ ਅੱਗੇ।
ਹਾਂ, ਇਹਨਾਂ ਤਾਂ ਪੱਕੇ ਡੇਰੇ ਆ। ਅੱਛਾ, ਜਿਵੇਂ ਠੀਕ ਆ, ਉਹ ਤਾਂ ਜਿਵੇਂ ਤੁਸੀਂ ਸਵੇਰੇ ਦੱਸਿਆ ਸੀ
ਹੂੰ ਕਿਉਂ ਬਈ, ਤੁਹਾਡਾ ਮਾਲ ਵੀ ਅੱਗੇ ਆ?
ਹਾਂਜੀ ਹਾਂਜੀ।
ਕਿੱਥੇ ਤੁਹਾਡਾ ਮਾਲ?
ਉਹ ਟੋਬਿਆਂ ਤੇ।
ਟੋਭਿਆਂ ਤੇ।
ਹਾਂਜੀ,
ਹਾਂ, ਵੇਖਿਆ ਨਾ, ਇਹਨਾਂ ਸਾਰਿਆਂ ਦੇ ਮਾਲ ਮੂਲ ਅੱਗੇ ਆ।
ਟੋਬੇ ਟੋਬਿਆਂ ਤੇ ਕਿਵੇਂ ਅਹ ਟੋਬਿਆਂ ਤੇ ਕਿਵੇਂ, ਇੱਧਰ ਇੱਧਰ ਨੂੰ ਆ ਜਾਓ, ਲੈ ਇਹਨਾਂ ਤੋਂ ਪੁੱਛਦੇ ਆ ਟੋਬਿਆਂ ਤੇ ਕਿਵੇਂ ਆ ਢਿੱਲੋਂ ਸਾਹਿਬ?
ਉਹ ਜਿੱਥੇ ਪਾਣੀ ਹੁੰਦਾ ਵਾ,
ਟੋਬਿਆਂ ਤੇ ਮਾਲ ਚਰਦਾ ਹੈ, ਪਾਣੀ ਆਉਂਦਾ ਜਿੱਥੇ ਉੱਥੇ
ਹਾਂ,
ਉਹਨੂੰ
ਬਾਹਰ।
ਇੱਥੇ ਹਾਂ ਕੁੰਡ ਕਹਿੰਦੇ ਆ।
ਕੁੰਡ ਵੀ ਸੱਦਦੇ ਆ।
ਹਾਂ ਹਾਂ ਹਾਂਜੀ।
ਇੱਥੇ ਪਾਣੀ ਨਾਰਮਲ ਵੈਸੇ ਇੱਥੇ ਪਾਣੀ ਆਉਂਦਾ ਨਹੀਂ ਹੈਗਾ?
ਨਹੀਂ,
ਅੱਛਾ, ਕਾਹਦਾ ਪਾਣੀ ਵਰਤਦੇ ਹੋ ਫਿਰ ਤੁਸੀਂ?
ਪਾਣੀ ਉਹ ਉਸਮਾਨੀ, ਇਹ ਉਹ ਥੱਲੇ ਦਾ, ਇਹ ਇਹ ਥੱਲੇ ਦਾ ਹੈ।
ਇੱਥੇ ਥੱਲੇ ਦਾ ਵਾ, ਅੱਗੇ ਜਾ
ਅੱਛਾ, ਨਹੀਂ ਇੱਥੇ ਅਸ ਅਸਮਾਨੀ ਕੀ ਮੀਂਹ ਦਾ ਮਤਲਬ?
ਟਰਪੈਨਾਂ ਲਾਈਆਂ। ਹਾਂ, ਮੀਂਹ ਬਾਰਿਸ਼ ਦਾ।
ਅੱਛਾ, ਬਾਰਿਸ਼ ਦਾ ਪਾਣੀ ਵਰਤਦੇ ਆ।
ਹਾਂਜੀ
ਤੇ ਵੈਸੇ ਉਸ ਤੋਂ ਬਿਨਾਂ ਫਿਰ ਜਾਂ ਨਹਿਰਾਂ ਨਹਿਰਾਂ ਜਿਵੇਂ ਰਸਤੇ 'ਚ ਆਉਂਦੀਆਂ ਸੀ, ਦੇਖੀਆਂ ਸੀ ਨਹਿਰਾਂ ਇੱਥੇ ਤੁਹਾਡੇ?
ਹਾਂ, ਨਹਿਰਾਂ ਵੀ ਆਉਂਦੀਆਂ ਨੇ। ਪਾਣੀ ਇਹ ਆਬਾਦੀ ਨਹਿਰ ਦੀ ਹੈ, ਸਾਡੀਆਂ ਥੱਲੇ ਇੱਥੇ ਟਰਪੈਨਾਂ ਲੱਗੀਆਂ ਹੋਈਆਂ ਨੇ, ਪੰਪ ਲੱਗੇ ਹੋਏ ਨੇ
ਇਹ ਨਾ, ਮੇਰੀ ਗੱਲ ਸੁਣੀ, ਜਿਹੜਾ ਚੋਲਿਸਤਾਨ ਰੋਹੀ ਹੈ ਨਾ, ਇਹ ਬਾਹਰ ਦਾ ਏਰੀਆ ਵਾ।
ਹਾਂਜੀ,
ਜਦੋਂ ਅੰਦਰ ਰੇਤਾ ਸ਼ੁਰੂ ਹੋ ਜਾਂਦਾ ਨਾ, ਉੱਥੇ ਨਹਿਰ ਨੂਰ ਵਾਲ ਤੇ ਕਨਸੈਪਟ ਹੈ ਨਹੀਂ ਨਾ ਪਾਣੀ ਹੈ।
ਪਾਣੀ।
ਨਹਿਰ ਜਦੋਂ ਰੇਤੇ ਚੋਂ ਕਿੱਥੋਂ ਨਹਿਰ ਨਿਕਲ ਆਉਣੀ?
ਜਿਹੜਾ ਹੁਣ ਅਗਲਾ ਵਲੌਗ ਮਤਲਬ ਕੱਲ੍ਹ ਦਾ ਆਪਣਾ ਸਫ਼ਰ, ਉਹ 'ਚ ਆਪਾਂ ਜਮਾਂ ਰੇਤ 'ਚ ਪਹੁੰਚ ਜਾਣਾ।
ਹਾਂ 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 ਹੁਣ ਤੇ ਇਹ ਵੀ ਸ਼ੁਰੂ ਹੋ ਗਿਆ ਅੱਗੋਂ ਇਲਾਕਾ ਅੱਗੋਂ।
ਆਏ ਅੱਗੇ ਰੇਤ ਹੈ ਸਾਰੀ।
ਅੱਛਾ, ਅੱਗੇ ਸਾਰੀ ਰੇਤ ਆ।
ਹਾਂ
ਹਾਂ, ਆ ਦਿਫਾ ਸਾਰੀ ਅੱਗੇ ਰੇਤ।
ਠੀਕ ਹੈ, ਚਲੋ ਜੀ ਅੱਗੇ ਦੇਖ ਲਈਏ ਥੋੜ੍ਹਾ ਜਿਹਾ।
ਵੇਖ ਲਓ, ਵੇਖੋ,
ਆ ਬੇਰੀ ਰੱਖੀ, ਬੇਰ ਖਾਣ ਨੂੰ ਆ।
ਘਰ ਵੇਖ ਲਈਏ ਤੁਹਾਡੇ?
ਵੇਖ ਲਓ ਯਾਰ, ਅੱਲਾ ਮਾਫੀ ਦੇ, ਬਾਹਰ ਬਾਹਰ ਖੜੋ ਕੇ ਵੇਖ ਲਓ ਤੁਸੀਂ।
ਆਓ ਫਿਰ ਨਾਲ ਆ ਜਾਓ।
ਇਹ ਲਓ ਜੀ, ਕੁਛ ਇਹੋ ਜਿਹਾ ਇਲਾਕਾ ਹੈ।
ਇਹ ਇੰਡੀਆ ਤੋਂ ਆਏ ਆ।
ਅੱਛਾ, ਮੈਨੂੰ ਐ ਦੱਸੋ, ਇਹਨਾਂ ਦੇ ਤਾਂ ਤੁਹਾਡੇ ਬੰਦੇ ਕਿੰਨੇ ਕੁ ਆਉਂਦੇ ਆ ਮਹਿਮਾਨ? ਕਦੇ ਆਏ ਨਹੀਂ ਹੋਣੇ ਇੱਧਰ ਨੂੰ ਦੇਖਣ ਆਇਆ ਕੋਈ ਆਉਂਦੇ ਆ?
ਸਾਏ ਆਉਂਦੇ ਨੇ ਮਹਿਮਾਨ, ਸਾਏ ਆਉਂਦੇ ਨੇ ਮਹਿਮਾਨ।
ਹੈਂ, ਸਾਏ ਆਉਂਦੇ ਨੇ?
ਹਾਂ,
ਵੀ ਬਹੁਤ ਸਾਰੇ ਆਉਂਦੇ ਆ।
ਸਾਏ ਆਉਂਦੇ ਨੇ ਬਾਈ ਬਹੁਤ ਸਾਰੇ?
ਬੜੇ ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ, ਹੋਰ ਦੱਸ।
ਅੱਛਾ, ਬਹੁਤ ਸਾਰੇ ਆਉਂਦੇ ਨੇ, ਠੀਕ ਹੈ।
ਹਾਂਜੀ, ਬਹੁਤ ਸਾਰੇ ਆਉਂਦੇ ਨੇ।
ਲੈ ਆ ਇਹਦਾ ਵੀ ਸਵਾਗਤ ਲਈ ਆ ਗਈਆਂ।
ਹਾਂਜੀ, ਵੇਖ ਲਓ।
ਉਹ welcome ਹੋ ਗਿਆ ਸਵਾਗਤ।
ਹਾਂ, ਇਹ ਵੀ ਢੋਲ ਵਜਾ ਰਹੀਆਂ ਨੇ।
ਕਿਤੇ ਢੋ
ਇਹ ਸੱਦਣ ਡਈਆਂ।
ਕਿਤੇ ਢੋਲ ਨਾਲ ਸਵਾਗਤ, ਕਿਤੇ ਵਹਿ ਵਹਿ। ਇਹਨਾਂ ਨੂੰ ਐਂ ਆ ਵੀ ਸਾਨੂੰ ਕੁਝ ਖਾਣ ਨੂੰ ਪਾਉਣਗੇ ਜੀ?
ਹਾਂਜੀ ਹਾਂਜੀ,
ਆ ਫੜੇ।
ਜਿਹਦੇ ਕੋਲੇ ਜਿਹਾ ਜਿਹਾ
ਅੱਛਾ,
ਪਾਣ ਨੂੰ ਕੁਛ ਹੈ।
ਸਾਧਨ ਹੈ, ਉਹ ਜਿਹਾ welcome ਹੈ ਨਾ।
ਇਹ ਅੱਗੋਂ ਉਹਨਾਂ ਦੇ ਬਾਲ ਇਕੱਠੇ ਹੋ ਗਏ।
ਇਹ ਨਿਆਣੇ ਦੇਖੋ ਜੀ। ਕਿਵੇਂ ਆ, ਕੀ ਹਾਲ ਚਾਲ ਨੇ? ਠੀਕ ਹੈ। ਕਿਹੜੀ ਕਲਾਸ ਚ ਪੜ੍ਹਦਾ ਹੈ?
ਥ੍ਰੀ ਚ।
ਥ੍ਰੀ ਚ? ਤੀਜੀ ਚ? ਤੀਜੀ ਚ ਪੜ੍ਹਦਾ? ਲੱਗਦਾ ਨਿੱਕਾ ਯਾਰ, ਤੀਜੀ ਚ ਤਾਂ ਨਹੀਂ ਪੜ੍ਹਦਾ? ਤੀਸਰੀ ਚ? ਉਹ ਵਾਹ, ਕਿਆ ਬਾਤ ਹੈ ਯਾਰ, ਸਕੂਲ ਜਾਂਦੇ ਆ।
ਇੰਗਲਿਸ਼ ਬੋਲਦਾ ਨਾ ਇਹ ਵੀ ਥ੍ਰੀ ਚ।
ਹਾਂ, ਥ੍ਰੀ ਚ।
ਇਹ ਲਓ ਜੀ, ਕੀ ਹਾਲ ਆ ਚਾਚਾ ਜੀ?
ਠੀਕ ਠਾਕ ਭਾਈ।
ਠੀਕ ਠਾਕ। ਇਹੀ ਪਿੰਡ ਆ, ਇੱਥੇ ਹੀ ਰਹਿੰਦੇ ਹੋ?
ਹਾਂਜੀ।
ਕਿੰਨੇ ਬੰਦੇ ਦਾ ਡੇਰਾ ਤੁਹਾਡਾ ਇਹ?
ਬਸ ਛੇ ਭਰਾ, ਛੇ ਭਾਈ।
ਹੈ ਛੇ ਛੇ ਭਰਾ, ਬਸ ਛੇ ਭਰਾ ਹੀ ਰਹਿੰਦੇ ਹੋ।
ਆਦੂ ਨਾਲ ਹੀ ਦਰਿਆ ਤੇ।
ਅੱਛਾ ਅੱਛਾ, ਅੱਗੇ ਹਦੂਦ ਆ ਗਈ, ਮਤਲਬ ਬਾਰਡਰ ਇੰਡੀਆ ਦਾ?
ਨਹੀਂ ਨਹੀਂ, ਇੰਡੀਆ ਤੋਂ ਦੂਰ ਰਹਿ ਗਿਆ ਨਾ ਬੜਾ।
ਹਾਂ, ਇੰਡੀਆ ਦੂਰ ਹੈ ਜੇ ਇੱਥੋਂ? ਠੀਕ ਹੈ, ਕਿਆ ਬਾਤ। ਇਹ ਘਰ ਕੱਚੇ ਪੱਕੇ ਕਿਉਂ ਨਹੀਂ ਪਾਏ ਤੁਸੀਂ?
ਪੈਸੇ ਨਾਲ
ਪੈਸੇ ਨਹੀਂ, ਪੈਸੇ ਨਹੀਂ ਤਾਂ ਕਰਕੇ।
ਪਰ ਪੂਰੇ ਦਾ ਕਿਹੜਾ ਜੀ ਹਿਸਾਬ ਹੈ, ਉਤਨਾ ਜੀ ਹਿਸਾਬ ਦੇ ਪਏ ਨਾ।
ਰਹਿੰਦਾ ਪੱਕਾ ਡੇਰਾ ਇੱਥੇ ਹੀ ਹੈ ਕਿ ਤੁਰਦੇ ਫਿਰਦੇ ਰਹਿੰਦੇ ਆ?
ਨਹੀਂ ਨਹੀਂ, ਪੱਕਾ।
ਪੱਕਾ ਡੇਰਾ, ਠੀਕ ਹੈ।
ਹਾਂਜੀ।
ਕੰਮ ਕਾਰ ਫਿਰ ਜਨਾਬ ਤੁਹਾਡਾ ਕੀ ਹੈ ਜ਼ਿਆਦਾ, ਮਤਲਬ ਕੰਮ ਕਾਰ ਕੀ?
ਮਾਲ ਚਾਰੇ, ਮਾਲ ਸ਼ਾਲ ਦਾ।
ਹਾਂਜੀ, ਮਾਲ ਦਾ।
ਹਾਂ, ਜ਼ਿਮੀਂਦਾਰਾ ਨਹੀਂ ਹੈ।
ਜ਼ਿਮੀਂਦਾਰਾ ਨਹੀਂ ਹੈ, ਬਾ ਕੱਲਾ ਮਾਲ ਪਸ਼ੂ ਚਾਰਦੇ ਹੋ।
ਨਹੀਂ। ਹਾਂ ਜੀ, ਮਾਲ ਬਸ।
ਫਿਰ ਕਿੱਥੋਂ ਲਿਆਉਂਦੇ ਹੋ ਮਾਲ ਜਦੋਂ ਖਰੀਦ ਖਰੀਦ ਵੇਚ ਵੀ ਕਰਦੇ ਹੋ?
ਨਹੀਂ, ਖਰੀਦ ਖਰੂਦ ਨਹੀਂ, ਆਪਣਾ ਰੱਖਿਆ ਹੈ।
ਨਹੀਂ, ਮਤਲਬ ਜਿਵੇਂ ਮੱਝਾਂ ਤੁਸੀਂ ਨਸਲ ਦੀ।
ਮੱਝਾਂ ਮੁੱਝਾਂ ਨਹੀਂ, ਆਪਣੀ ਗਾਂ ਕੋਲ ਗਾਇਆਂ ਨੇ।
ਅੱਛਾ, ਕੱਲੀਆਂ ਗਾਇਆਂ ਗਾਇਆਂ ਪਾਲਦੇ ਹੋ ਬਸ, ਉਹਨਾਂ ਨੂੰ ਦੁੱਧ ਦੱਧ ਵੇਚਦੇ ਹੋ?
ਗਾਇਆਂ। ਹਾਂ ਜੀ, ਹਾਂ ਹਾਂਜੀ ਹਾਂਜੀ।
ਦੁੱਧ ਵੇਚਦੇ ਹੋ ਫਿਰ? ਦੁੱਧ ਕਿੱਥੇ ਜਾਂਦਾ ਫਿਰ ਤੁਹਾਡਾ, ਇੱਥੋਂ ਲੈ ਕੇ ਜਾਂਦੇ ਆ?
ਦੁੱਧ ਉਹ ਬਹਾ ਇੱਥੋਂ ਘਰੋਂ ਚੱਕ ਜਾਂਦੇ ਮੋਟਰਸਾਈਕਲਾਂ ਤੇ।
ਅੱਛਾ, ਸ਼ਹਿਰ ਵਾਲੇ ਨੇੜੇ ਪਿੰਡਾਂ ਵਾਲੇ ਹੋਰ ਲੈ ਜਾਂਦੇ ਆ।
ਹਾਂ, ਪਿੰਡ ਵਾਲੇ ਸੈਂਟਰ ਤੇ, ਸੈਂਟਰ ਤੇ।
ਵਾਹ ਜੀ ਵਾਹ, ਕਿਆ ਬਾਤ ਹੈ। ਬੱਤੀ ਬੁੱਤੀ ਹੈਗੀ ਆ ਤੁਹਾਡੇ?
ਬੱਤੀ ਨਹੀਂ, ਲਾਈਟ ਹੈ।
ਹਾਂ, ਬੱਤੀ ਲਾਈਟ ਆਉਂਦੀ ਹੈ?
ਹਾਂ, ਲਾਈਟ ਹੈ, ਹਾਂਜੀ।
ਲਾਈਟ ਕਿੰਨਾ ਟਾਈਮ ਹੋ ਗਿਆ?
ਇਹ ਤਕਰੀਬਨ ਦਸ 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 ਇੱਕ ਸਾਲ ਹੋ ਗਏ।
ਦਸ ਦਸ ਸਾਲ ਹੋਏ, ਦਸ ਸਾਲ ਹੋਏ ਬੱਤੀ ਆਈ ਨੂੰ ਹਜੇ।
ਹਾਂਜੀ ਹਾਂਜੀ ਹਾਂਜੀ।
ਕੀ ਆਈ ਪਰ ਇਹ ਮੰਗੀ ਸਾਰੀ ਤੋਂ ਖਰੜੀਆਂ ਲਾਈ ਖੜੇ ਤੇ
ਅੱਛਾ, ਹਾਂ ਹਾਂਜੀ, ਹਾਂ ਦੇਖ ਲਓ ਜੀ, ਬੜੀ ਹਾਰਡ ਲਾਈਫ ਹੈ ਯਾਰ, ਮਤਲਬ ਇਹ ਸੌਖਾ ਨਹੀਂ ਹੈਗਾ ਜਿਹੜਾ ਇੱਥੋਂ ਦਾ ਇਹਨਾਂ ਦਾ।
ਇਹਦੇ ਨਾਲ ਤਾਂ ਸਾਨੂੰ ਦੀਵੇ ਹੀ ਚੰਗੇ ਆ।
ਤੇ ਦਸ ਸਾਲ ਹੋ ਗਏ ਲਾਈਟ ਆਈ ਨੂੰ ਸਿਰਫ। ਆਪਣੇ ਦਸ ਸਾਲ ਪਹਿਲਾਂ ਤੁਸੀਂ ਲਾ ਲਓ, ਦੋ ਹਜ਼ਾਰ ਚੌਵੀ ਚੱਲੀ ਜਾਂਦਾ, ਦੋ ਹਜ਼ਾਰ ਤੇਰਾਂ ਚੌਦਾਂ ਚ ਕਹਿ ਸਕਦੇ ਹੋ ਤੁਸੀਂ, ਤੇਰਾਂ ਚੌਦਾਂ ਚ ਲਾਈਟ ਆਈ ਇਹਨਾਂ ਕੋਲੇ। ਤੇ ਫਰਿੱਜ ਫਰੁੱਜ ਦਾ ਹੋਰ ਵੀ ਪਤਾ ਨਹੀਂ, ਮਤਲਬ ਅੱਜ ਵੀ ਇਹਨਾਂ ਕੋਲੇ ਹੋਣਗੇ ਜਾਂ ਨਾ। ਗਰਮੀਆਂ 'ਚ ਤਾਂ ਮਤਲਬ ਟੈਂਪਰੇਚਰ ਕਾਫੀ ਜ਼ਿਆਦਾ ਹੁੰਦਾ ਹੋਊਗਾ, ਤੇ ਗਰਮੀਆਂ 'ਚ ਤਾਂ ਬਹੁਤ ਤਪਦਾ ਹੋਊਗਾ ਇਹ ਇਲਾਕਾ, ਕਿਉਂਕਿ ਡੈਜ਼ਰਟ ਹੈ, ਮਰੂਥਲ। ਲੈ ਅੰਮਾ ਜੀ ਆ ਗਏ।
ਕੇ ਫਿਰਨੇ ਪੁੱਤਰ।
ਹਾਂਜੀ ਅੰਮਾ ਜੀ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਇੱਧਰ ਸ਼ੁਕਰ ਹੈ ਪੁੱਤਰ, ਤੁਸੀਂ ਸੁਣਾਓ।
ਸ਼ੁਕਰ ਹੈ, ਚਲੋ ਵਧੀਆ ਵਧੀਆ।
ਹਾਂ,
ਕਿਵੇਂ ਲੰਘੀ ਜਾਂਦੀ ਹੈ ਜ਼ਿੰਦਗੀ?
ਬਸ ਪੁੱਤਰ, ਵਾਹ ਵਾਹ ਹੀ ਆ।
ਅੱਛਾ, ਇੰਨਾ ਮੈਨੂੰ ਵਧੀਆ ਲੱਗਿਆ ਪੰਜਾਬੀ ਬੋਲਦੇ ਇੱਥੇ ਤੱਕ ਸਾਰੇ ਹੈਂ।
ਅਸੀਂ ਅਸੀਂ ਪੰਜਾਬੀ ਪਿੱਛੋਂ ਇੰਡੀਆ ਦੇ ਆ ਨਾ, ਉਧਰੋਂ
ਅੱਛਾ, ਤੁਸੀਂ ਉਧਰੋਂ ਆਏ ਹੋ?
ਅਸੀਂ ਵੀ ਇੰਡੀਆ ਤੋਂ ਆਏ ਹਾਂ।
ਆਏ ਆ।
ਅੱਛਾ, ਕਿਆ ਬਾਤ ਹੈ। ਕਿਹੜਾ ਪਿੰਡ ਸੀਗਾ?
ਸਾਡੇ ਪਿੰਡ ਸਣ ਬੂਸ਼ਹਿਰ, ਲੋਹਗੜ੍ਹ, ਸਖਤੇ ਵਾਲਾ, ਅਸੀਂ ਇਹਨਾਂ ਪਿੰਡਾਂ ਦੇ ਆ ਸਰ।
ਅੱਛਾ ਅੱਛਾ
ਉਹ ਚਾਰ ਚਾਰ ਪਿੰਡ ਸਨ ਸਾਡੇ ਉੱਥੇ।
ਅੱਛਾ, ਠੀਕ ਹੈ, ਕਿਆ ਬਾਤ ਹੈ ਜੀ।
ਹਾਂ, ਅਸੀਂ ਉਧਰ ਦੇ ਆ। ਹੁਣ ਤੁਸੀਂ ਕਿੱਥੋਂ ਆਏ ਜੇ, ਕਿਹੜੇ ਪਿੰਡਾਂ ਤੋਂ?
ਚਲੋ, ਅਸੀਂ ਚੜ੍ਹਦੇ ਪੰਜਾਬ ਤੋਂ ਆਏ ਹਾਂ, ਉਧਰੋਂ ਬਰਨਾਲੇ ਤੋਂ।
ਸਾਡਾ ਬਰਨਾਲਾ ਜ਼ਿਲ੍ਹਾ, ਬਠਿੰਡੇ ਕੋਲੇ।
ਬਰਨਾ ਬਠਿੰਡੇ ਕੋਲੇ, ਬਠਿੰਡੇ ਲੈ ਤੇ ਹੋਰ ਪੁੱਤਰ, ਮੇਰਾ ਅੱਬੂ ਹੁਣ ਤੱਕ ਜਾਂਦਾ ਰਿਹਾ ਹੈ।
ਹਾਂ, ਗੰਗਾ ਨਗਰ ਸੁਣਿਆ ਉਧਰ? ਗੰਗਾ ਨਗਰੋਂ? ਗੰਗਾ ਨਗਰ ਅੱਬੂ ਕਿਵੇਂ ਵਗ ਜਾਂਦੇ ਸੀਗੇ?
ਹਾਂਜੀ ਪੁੱਤਰ, ਪਰਮਿਟ ਕਰਵਾ ਤੇ ਆਪਦੇ ਘਰ ਵੇਖਣ ਜਾਂਦੇ ਸਨ ਵੀਜ਼ੇ ਤੇ।
ਅੱਛਾ, ਵੀਜ਼ੇ ਤੇ। ਹਾਏ ਹਾਏ,
ਤੇ ਹੁਣ ਮੇਰਾ ਪੁੱਤਰ ਵੀ ਤੁਹਾਡੇ ਨਾਲ ਸਾਰਾ ਦਿਨ ਗੱਲਾਂ ਕਰਦਾ ਹੈ ਵੱਡਾ, ਉਹਦਾ ਵੀ ਉਧਰ ਬੜਾ ਮਾਹੌਲ ਹੈ, ਬੜੇ ਵੀ- ਵੀ ਸਾਰੀ ਸ਼ਬੀਰ ਨੇ ਸੁਣੀਆਂ ਨਹੀਂ ਰਿਕਾਰਡਾਂ, ਹੁਣ ਤਾਂ ਪੁੱਤਰ ਇਹ ਤੇਰੀਆਂ ਕਾਲਾਂ ਕਰਨ ਲੱਗ ਗਿਆ ਤੇ ਅੱਗੇ ਇੰਡੀਆ ਤੇ ਖਤ ਪਾਉਂਦਾ ਹੁੰਦਾ ਸੀ।
ਅੱਛਾ ਹਾਂ। ਹਾਂ,
ਹਾਂ, ਉਹ ਤਾਂ
ਹੁਣ ਜਿਵੇਂ
ਠੀਕ ਹੈ।
ਸਾਡੇ ਵਤਨ ਸਨ, ਸਾਨੂੰ ਪਿਆਰੇ ਲੱਗਦੇ ਨੇ।
ਹਮ ਜਿਵੇਂ ਜਾਂਦੇ ਆਉਂਦੇ
ਹਾਂ,
ਹਾਂ,
ਰਹਿੰਦੇ, ਨੰਬਰ ਨੂੰਬਰ ਲਿਆਉਂਦੇ ਨੇ ਫਿਰ।
ਸਹੀ ਗੱਲ ਹੈ, ਸਹੀ ਗੱਲ ਹੈ।
ਨੰਬਰ ਵੀ ਤੇ ਵੇਖਣਾ ਸਾਰੇ ਆਪਣੇ ਉਧਰ।
ਉਧਰ ਹੈਗੇ ਆ ਤੁਹਾਡੇ ਰਿਸ਼ਤੇਦਾਰ ਹੁਣ?
ਹੁਣ ਆਖੇ ਨਹੀਂ ਪੁੱਤਰ, ਸਾਡੇ ਕੋਈ ਨਹੀਂ।
ਔਰ ਜਾਣਕਾਰ ਹੈ ਨਹੀਂ ਗੇ ਰਿਸ਼ਤੇਦਾਰ?
ਜਾਣਕਾਰ ਹੈਗੇ ਨੇ।
ਉਹ ਦੋਸਤ ਮਿੱਤਰ ਬਣ ਗਏ ਹੁਣ।
ਉਹ ਰਿਸ਼ਤੇਦਾਰ ਨਹੀਂ ਹੈਗਾ ਕੋਈ?
ਹਾਂ, ਰਿਸ਼ਤੇਦਾਰ ਸਾਡਾ ਕੋਈ ਨਹੀਂ, ਅਸੀਂ ਬੱਝੇ ਰੁੱਝੇ ਸਾਰੇ ਆ ਗਏ ਸਾਂ ਪਾਕਿਸਤਾਨ ਚ ਉਦੋਂ।
ਹੂੰ, ਅੱਛਾ, ਠੀਕ ਹੈ।
ਹਾਂ,
ਤੇ ਕਿੱਧਰ ਲਾਹੌਰ ਗਏ ਹੋ ਤੁਸੀਂ ਕਦੇ ਕਿ ਨਾ?
ਜਾਂਦੇ।
ਕਿੰਨੇ ਵਾਰ?
ਲਾਹੌਰ ਰੋਜ਼ ਹੀ ਜਾਈਦਾ। ਹੁਣੇ ਮੇਰੇ ਪੁੱਤਰ ਉੱਥੇ ਵਿਚਾਰ ਲਾ।
ਵਾਹਵਾ ਦੂਰ ਹੈ ਲਾਹੌਰ ਇੱਥੋਂ। ਕਿੰਨਾ ਟਾਈਮ ਲੱਗ ਜਾਂਦਾ ਲਾਹੌਰ ਦਾ?
ਲਾਹੌਰ ਲਾਹੌਰ ਪੁੱਤਰ ਲੱਗ ਹੀ ਜਾਂਦਾ ਹੈ, ਇੱਥੋਂ ਸੁਬਾਹ ਚੜ੍ਹੀਏ ਨਾ ਤੇ ਸ਼ਾਮੀ ਜਾ ਪਹੁੰਚਨੇ ਆ।
ਬਾਰਾਂ ਤੇਰਾਂ ਘੰਟੇ ਲੱਗ ਜਾਂਦੇ।
ਹਾਂਜੀ, ਨਹੀਂ
ਦੂਰ ਬਾਰਾਂ ਘੰਟੇ
ਬਹੁਤ ਦੂਰ।
ਹਾਂ, ਇਤਨੇ ਕੀ ਆ, ਸੱਤ ਘੰਟੇ ਲੱਗ ਜਾਂਦੇ।
ਦੂਰ ਹੈ, ਹਨਾ?
ਹਾਂ, ਹੁਣ ਆਪਦੀ ਗੱਡੀ ਨਾ ਆਉਂਦਾ ਹੈ ਨਾ ਤਾਂ ਸ਼ਾਮ ਨੂੰ ਆ ਵੜਦੇ ਨੇ।
ਹੂੰ ਹੂੰ
ਹਾਂ, ਉਹ ਲਾਹੌਰ ਹੀ ਰਹਿੰਦਾ ਹੈ।
ਇਹਨਾਂ ਦੇ ਮੁੰਡੇ ਕੋਲ ਆਪਦੀ ਕਾਰ ਹੋਣੀ,
ਹੂੰ।
ਹਾਂ, ਆਪਦੀ ਗੱਡੀ।
ਉਹਦੇ ਚ ਚੱਲ ਜਾਂਦੇ ਨੇ।
ਹਾਂ।
ਪਿੰਡ ਆ ਨਾ ਜਿਹੜਾ ਇਹਨਾਂ ਦਾ ਜਾਂ ਡੇਰਾ ਕਹਿੰਦੇ, ਉੱਚਾ ਨੀਵਾਂ ਹੀ ਆ। ਜਿੱਥੇ ਜਿੱਥੇ ਮੈਨੂੰ ਲੱਗਦਾ ਜਿੰਨਾ ਜਿੰਨਾ ਉੱਚਾ ਹੈਗਾ ਤੇ ਉੱਥੇ ਉੱਥੇ ਉਵੇਂ ਉੱਚਾ ਰੱਖ ਰੱਖਿਆ, ਜਿੱਥੇ ਜਿੱਥੇ ਨੀਵਾਂ ਥੱਲੇ ਨੂੰ ਨੀਵਾਂ ਵਸਿਆ ਹੋਇਆ ਹੈਗਾ। ਤੇ ਸੇਮ ਜਿਵੇਂ ਆਪਣੇ ਬੀਕਾਨੇਰ ਵਾਲੇ ਪਾਸੇ ਜੇ ਤੁਸੀਂ ਗਏ ਹੋਵੋਗੇ, ਉਧਰਲੇ ਪਾਸੇ ਨਾ ਜਿਹੜੇ ਪਿੰਡ ਹੈ ਤੇ ਸੇਮ ਹੀ ਆਲਮੋਸਟ ਮੈਨੂੰ ਲੱਗ ਰਿਹਾ ਹੈਗਾ ਉਹੀ ਕੁਛ ਆ। ਬਸ ਇਹ ਇਹਨਾਂ ਦੀ ਬੋਲ ਚਾਲ ਸਾਰੀ ਪੰਜਾਬੀ ਆ ਤੇ ਇੱਥੇ ਤੱਕ ਪੰਜਾਬੀ ਬੋਲੀ ਜਾਂਦੀ ਹੈ ਇਹਨਾਂ ਦੀ। ਤੇ ਲਗਭਗ ਤੁਸੀਂ ਹੁਣ ਨੂਪਗੜ੍ਹ ਤੋਂ ਅਸੀਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਸਾਈਡ 'ਤੇ ਹੋਵਾਂਗੇ ਤੇ ਵੀ ਇੰਡੀਆ 'ਚ ਤੁਹਾਨੂੰ ਸੌਖੇ ਸਮਝਾਵਾਂ। ਕੱਲ੍ਹ ਨੂੰ ਜਿਹੜਾ ਸਾਡਾ ਸਫ਼ਰ ਹੋਊਗਾ ਮੈਨੂੰ ਲੱਗਦਾ ਬੀਕਾਨੇਰ ਤੋਂ ਜੋ ਜੈਸਲਮੇਰ ਨੂੰ ਉੱਧਰ ਨੂੰ ਥੱਲੇ ਨੂੰ, ਜਿਉਂ ਜਿਉਂ ਥੱਲੇ ਨੂੰ ਜਾਵਾਂਗੇ ਨਾ, ਉੱਧਰ ਵਾਲੇ ਰਸਤੇ ਵੱਲ ਨੂੰ ਵਧਾਂਗੇ। ਲਓ ਜੀ, ਇਹ ਇਹਨਾਂ ਦਾ ਘਰ ਹੈ ਅੰਦਰਲੇ ਪਾਸਿਓਂ ਥੋੜ੍ਹਾ ਜਿਹਾ ਦੇਖ ਲਈਏ।
ਸਤਿ ਸ਼੍ਰੀ ਅਕਾਲ।
ਇਹ ਇਹੋ ਜਿਹਾ ਘਰ ਹੈ ਜੀ, ਕੁਛ ਪੱਕਾ ਵੀ ਉਹ ਬਣਾ ਕੇ ਰੱਖਿਆ ਹੈ ਪਿਛਲੇ ਪਾਸੇ।
ਉਹਨਾਂ ਨੂੰ ਐ ਲੱਗਦਾ ਵੋਟਾਂ ਲੈਣ ਆਏ ਨੇ।
ਕੀ ਕਹਿੰਦੇ ਨੇ
ਕਹਿੰਦੇ ਵੋਟਾਂ ਲੈਣ ਆਏ, ਮੈਂ ਕਿਹਾ ਨਹੀਂ, ਅਸੀਂ ਤਾਂ ਘੁੰਮਣ ਆਏ ਆ।
ਇਹਨਾਂ ਦੇ ਵੋਟਾਂ ਵੇਲੇ ਆਉਂਦੇ ਹੋਣਗੇ। ਤੇ ਆਹ ਦੇਖੋ, ਆਹ ਪੁਰਾਣੇ ਉਵੇਂ ਰੱਖੇ ਹੋਏ ਆ। ਉਹ ਪਤੀਲੇ ਗਾਹਾਂ ਉਹ ਤੇ ਦਰਖਤ ਦਰਖਤ ਤੇ ਪਾਏ ਪਏ ਆ, ਸੁੱਕਣੇ ਪਾਏ ਹੋਏ ਆ। ਢਿੱਲੋਂ ਸਾਹਿਬ, ਪਤੀਲੇ ਇੱਧਰ ਸੁੱਕਣੇ ਪਾਏ ਆ। ਇਹ ਮੈਂ ਕਿਹਾ ਸਾਂਝ ਬੜੀ ਆ ਯਾਰ ਇਹਨਾਂ ਦੀ, ਆ ਸਾਰੀਆਂ ਕੰਧਾਂ ਹੀ ਖਤਮ ਹੈ, ਹੋਰ ਵਿੱਚੋਂ ਦੀ ਰਾਹ ਬਣਾਏ ਹੋਏ ਹਨ।
ਤੋੜ ਤਾਂ ਨਿੱਕੀਆਂ ਨਿੱਕੀਆਂ ਕੰਧਾਂ ਕੰਧਾਂ ਤੇ ਉਹ ਆ ਤਿੰਨੇ ਭਰਾਵਾਂ ਦੇ ਘਰ ਆ, ਉਸ ਤੋਂ ਅੱਗੇ ਹਵੇਲੀ ਕਮਾਲ ਵਾਲੇ।
ਕਿੱਥੇ ਤੱਕ ਹੈ? ਹਾਂ ਹਾਂ, ਲੈ ਮੈਂ ਤੁਹਾਨੂੰ ਉੱਥੇ ਤੱਕ ਦਿਖਾ ਦਾਂ। ਦੇਖੋ, ਇਹ ਆਹ ਦੇਖੋ, ਸਾਰੇ ਘਰ ਹੀ ਕੱਚੇ ਤੇ ਅੱਗੇ ਆ ਆ ਗਈ ਜੀ ਹਵੇਲੀ ਇਹਨਾਂ ਦੀ। ਸਫ਼ਰ ਬਹੁਤਾ ਲੰਬਾ ਯਾਰ, ਮਤਲਬ ਅਸੀਂ ਅੱਜ ਰੁਕੇ ਨਹੀਂ ਹੈਗੇ ਰਸਤੇ 'ਚ। ਇੱਧਰਲੇ ਪਾਸੇ ਤੁਹਾਨੂੰ ਦਿਖਾਵਾਂ ਨਾ, ਆ ਦੂਰ ਤੱਕ ਆਹੀ ਕੁਛ ਆ, ਵਿਰਾਨ ਇਲਾਕਾ ਸ਼ੁਰੂ ਹੋ ਗਿਆ ਹੁਣ ਤੇ ਆਹੀ ਕੁਛ ਆ ਸਾਰੇ ਕਿਤੇ। ਇੱਧਰ ਦੇਖੋਗੇ ਤੁਸੀਂ ਸਾਰੇ ਕਿਤੇ ਮਤਲਬ ਡਰਾਈ ਲੈਂਡ, ਡਰਾਈ ਲੈਂਡ। ਕਿਤੇ ਕਿਤੇ ਗਰੀਨਰੀ ਦਿਖਦੀ ਹੈ, ਕਿਤੇ ਕਿਤੇ ਕਣਕ ਦਿਖਦੀ ਹੈ। ਕਣਕ ਥੋੜ੍ਹੀ ਬਹੁਤੀ ਹੈਗੀ, ਮਾੜੀ ਮੋਟੀ। ਕਿਤੇ ਖੇਤਾਂ 'ਚ ਰੁਕਾਂਗੇ ਤਾਂ ਤੁਹਾਨੂੰ ਦਿਖਾਵਾਂਗੇ, ਹਨਾ।
ਥੋੜਾ ਬਹੁਤਾ ਤੁਹਾਨੂੰ ਮਿਲੂਗਾ। ਜ਼ਿਆਦਾ ਇਹਨਾਂ ਦਾ ਕੰਮਕਾਰ ਵੀ ਡੰਗਰ ਪਸ਼ੂ ਦੀ ਹੈ, ਦੱਸਿਆ ਇਹਨਾਂ ਨੇ।
ਆਹ ਇੱਕ ਸ਼ੈ ਵਿਖਾਵਾਂ, ਆਹ ਵੇਖੋ, ਆਹ ਕਾਲੋ ਲੱਗੀ ਹੈ ਨਾ ਰਾਤ ਨੂੰ ਦੁੱਧ ਟੰਗਣ ਲਈ ਕਿ ਬਿੱਲੀ ਬੁੱਲੀ ਆ ਕੇ ਨਾ ਪੈ ਜੇ। ਇਦਾਂ ਹੀ ਹੈ ਨਾ?
ਹਾਂਜੀ ਹਾਂਜੀ।
ਹਾਂ।
ਲੈ ਵੀ ਬੰਦਿਆਂ ਨੇ ਦੇਖ ਲਓ ਮੰਜੇ ਡਾਹ ਲਏ, ਮੁਹੱਬਤਾਂ ਬੜੀਆਂ ਕਰਦੇ ਆ ਜੀ। ਤੇ ਮੈਂ ਕਿਹਾ ਮੰਜੇ ਡਾਹ ਲਏ, ਦੇਖ ਲਓ ਮੁਹੱਬਤਾਂ ਕਿੰਨੀਆਂ ਹੁੰਦੀਆਂ ਹੈ।
ਰੋਟੀ ਖਾ ਕੇ
ਰੋਟੀ ਖਾ ਕੇ ਜਾਏ? ਰੋਟੀ ਤਾਂ ਨਹੀਂ ਖਾਣੀ, ਬਸ ਰਾਹ ਜਾਂਦੇ ਜਾਂਦੇ ਐ ਸੀਗੇ, ਮੈਂ ਕਿਹਾ ਚੱਲ ਥੋੜਾ ਜਿਹਾ ਤੁਹਾਨੂੰ ਕਲਚਰ ਇਹਨਾਂ ਦਾ ਦਿਖਾਈਏ ਕਿਹੋ ਜਿਹਾ ਹੈਗਾ ਹੈਗਾ। ਹਾਂਜੀ।
ਮੈਨੂੰ ਕਹਿੰਦੇ ਕਹਿੰਦੇ ਰੋਟੀ ਖਾ ਕੇ ਜਾਏ, ਮੈਂ ਕਿਹਾ ਨਹੀਂ ਅਸੀਂ ਖਾਣੀ ਨਹੀਂ।
ਹੂੰ
ਕਹਿੰਦੇ ਅਸੀਂ ਗਰੀਬ ਆ ਤਾਂ ਨਹੀਂ ਖਾਂਦੇ ਜਾਂ ਸਾਡੀ ਨਹੀਂ ਖਾਣੀ। ਮੈਂ ਕਿਹਾ ਸਾਨੂੰ ਐ ਵੀ ਤੁਹਾਨੂੰ ਤਕਲੀਫ ਨਾ ਹੋਵੇ ਹਨਾ, ਵੀ ਵਿਚਾਰੇ ਕਿੱਥੇ ਚੁੱਲ੍ਹੇ ਬਾਲਣਗੇ, ਅਸੀਂ ਤਾਂ ਨਹੀਂ ਖਾਣੀ, ਹੋਰ ਕੋਈ ਮਸਲਾ ਨਹੀਂ ਹੈਗਾ।
ਨਾ ਨਾ, ਹਾਂ ਹਾਂ, ਅੱਛਾ ਵੀ ਗਰੀਬ ਆ।
ਉਹਨਾਂ ਨੂੰ ਐਂ ਲੱਗਦਾ ਵੀ ਤਾਂ ਜਵਾਬ ਦੇ ਰਹੇ ਨੇ ਵੀ ਅਸੀਂ ਉਹ ਆ।
ਨਾ ਨਾ, ਗਰੀਬੀ ਅਮੀਰੀ ਦਾ ਕੋਈ ਫਰਕ ਨਹੀਂ ਹੈਗਾ ਜੀ, ਅਸੀਂ ਵੀ ਤੁਹਾਡੇ ਵਰਗੇ ਆ।
ਮੈਂ ਕਿਹਾ ਤੁਹਾਡੇ ਵਰਗੇ ਅਸੀਂ ਵੀ ਹਨਾ।
ਹਾਂਜੀ, ਅਸੀਂ ਇਹ ਚੀਜ਼ਾਂ ਦਾ ਦੇਖਣ ਨਿਕਲੇ ਆ। ਕਿਉਂ ਢਿੱਲੋਂ ਸਾਹਿਬ?
ਇਹ ਕੀ ਪਕਾਇਆ ਜੇ?
ਇਹ ਚੌਲ ਬਣਾਏ, ਖਿਚੜੀ ਬਣਾਈ ਹੈ ਮੈਨੂੰ ਲੱਗਦਾ। ਕੀ ਬਣਾਇਆ ਮਾਤਾ ਇਹ?
ਇਹ ਪੁੱਤਰ ਦਲੀਆ, ਦਲੀਆ।
ਦਲੀਆ ਬਣਾਇਆ।
ਹਾਂਜੀ, ਬਣਾਓ, ਖਾਓ, ਦੋ ਦੋ ਚਮਚੀਆਂ ਲੈ ਲਓ।
ਚਲੋ ਬਾ, ਇੱਕ ਪਲੇਟ ਚੀਜ਼ ਦੋ ਦੋ ਚਮਚੇ ਲਾ ਲਾਂਗੇ ਅਸੀਂ ਸਾਰੇ।
ਲਾਓ ਲਾਓ, ਹੋਰ ਫਿਰ ਸਾਡੇ
ਹੈਂ ਜੀ।
ਮੈਂ ਨਹੀਂ ਅੰਦਰ ਪਿਆ ਉਹ।
ਤੁਹਾਡੀ ਆਇਆਂ ਦੀ ਸਾਨੂੰ ਖੁਸ਼ੀ ਹੋ ਜਾਏਗੀ।
ਮੈਂ ਕਿਹਾ ਸ਼ੁਕਰੀਆ ਪਹਿਲਾਂ ਤਾਂ ਤੁਹਾਡਾ, ਤੁਸੀਂ ਸਾਡੇ ਲਈ ਇੰਨਾ ਮਾਣ ਇੱਜ਼ਤ ਮਾਣ ਕੀਤਾ ਸਾਡਾ, ਹੈ ਘਰੇ ਆਇਆਂ ਦਾ।
ਵਾਹ ਵਾਹ, ਹਾਂਜੀ, ਸਾਨੂੰ ਖੁਸ਼ੀ ਹੋਈ ਹੈ ਪੁੱਤਰ।
ਹੂੰ ਹਾਂਜੀ, ਇਹ ਬਣਾਇਆ ਜੀ ਦਲੀਆ। ਦਲੀਆ ਹੀ ਹੈ ਖੁਸ਼ੀ, ਦਲੀਆ ਗੁੜ ਵਾਲਾ, ਤੇ ਬੜਾ ਜ਼ਿਆਦਾ ਸਵਾਦ ਹੈ ਜੀ, ਕਿਆ ਬਾਤ ਹੈ। ਮੈਂ ਕਹਿੰਦਾ ਵਧੀਆ ਬਣਿਆ ਖੁਸ਼ੀ। ਲਓ ਢਿੱਲੋਂ ਸਾਹਿਬ, ਅਰੇ ਭਰਾ ਭਰਾ ਸਾਂਝਾ ਖਾ ਰਹੇ ਹਾਂ। ਇੱਕ ਚਮਚਾ ਮੇਰੇ ਭਰਾ ਨੇ ਲਾਉਣਾ ਤੇ ਇੱਕ ਚਮਚਾ ਮੈਂ ਲਾਉਣਾ। ਚੰਗਾ ਵੀ ਮਿੱਤਰੋ, ਫਿਰ ਮਿਲਾਂਗੇ। ਸ਼ੁਕਰੀਆ, ਮਿਹਰਬਾਨੀ, ਮੁਹੱਬਤਾਂ ਬਹੁਤ ਸਾਰੀਆਂ ਤੁਹਾਨੂੰ, ਜਿਉਂਦੇ ਵਸਦੇ ਰਹੋ। ਠੀਕ ਹੈ ਜੀ, ਸ਼ੁਕਰੀਆ ਤੁਹਾਡਾ।
ਚੰਗਾ ਜੀ, ਸਤਿ ਸ਼੍ਰੀ ਅਕਾਲ। Thank you so much. ਬਹੁਤ ਸਵਾਦ ਸੀ ਅਹ, ਦਲੀਆ ਤੁਹਾਡਾ।
ਹਾਂਜੀ,
ਅੱਲਾ।
ਸ਼ੁਕਰੀਆ ਬਹੁਤ ਬਹੁਤ। ਚੰਗਾ।
ਅੱਛਾ ਪੁੱਤਰ,
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਅਸੀਂ ਇੰਡੀਆ ਤੋਂ ਆਏ ਹਾਂ।
ਇਹ ਅਸੀਂ ਨਾ ਪੁੱਤਰ ਬੀਕਾਨੇਰ ਦੇ ਆਂ।
ਆ ਲਓ, ਇਹ ਬੱਚਿਆਂ ਨੂੰ ਦੇ ਦਿਓ ਪਿਆਰ ਸਾਡੇ।
ਹਾਂਜੀ ਹਾਂਜੀ।
ਭਾਈ ਨਹੀਂ, ਉਹ ਕਮਲਾ,
ਉਹ ਨਹੀਂ, ਇਹ ਬੱਚਿਆਂ ਨੂੰ ਦੇ ਦਿਓ ਸਾਡੇ ਕੋਲ, ਬਸ ਚੱਕੋ।
ਇਹ ਅਸੀਂ ਪੁੱਤਰ ਨਾ ਬੀਕਾਨੇਰ ਦੇ ਆਂ, ਸਾਡਾ ਇਲਾਕਾ ਬੀਕਾਨੇਰ ਸੀ।
ਤੁਸੀਂ ਸਾਡਾ ਇੰਨਾ ਇੱਜ਼ਤ ਮਾਣ ਕਰਿਆ।
ਅੱਛਾ, ਬੀਕਾਨੇਰ ਤੋਂ ਤੁਸੀਂ?
ਬੀਕਾਨੇਰ ਤੋਂ ਸਾਂ
ਆ ਗੰਗਾ ਨਗਰ ਵੈਸੇ ਕਹਿ ਗਏ, ਫਿਰ ਬੀਕਾਨੇਰ ਤੋਂ ਆਏ ਸੀ।
ਨਾ, ਬੀਕਾਨੇਰ ਤੋਂ ਆਏ ਹਾਂ।
ਹਾਂ,
ਚਲੋ ਇਹਨਾਂ ਨੂੰ ਹੁਣ ਤੁਸੀਂ ਨੰਬਰ ਦੀ ਲੋੜ ਨਹੀਂ, ਯੂਟਿਊਬ ਤੇ ਵੇਖਿਓ ਸਾਰੇ।
ਯੂਟਿਊਬ ਚਲਾਉਂਦੇ ਹੋ ਤੁਸੀਂ?
ਫੋਨ ਹੈਗਾ ਤੁਹਾਡੇ ਕੋਲੇ?
ਚਲਾਉਂਦੇ ਨੇ, ਚਲਾ
ਯੂਟਿਊਬ ਚਲਾਉਂਦੇ ਨੇ?
ਆਹ ਨਿੱਕੀ ਨੂੰ ਪਤਾ ਹੈ, ਆਹ ਨਿੱਕੀ ਧੀ ਨੂੰ ਪਤਾ।
ਚਲਾਉਂਦੇ ਨੇ,
ਮੈਂ ਕਿਹਾ ਫੋਨ ਹੈਗਾ ਤੁਹਾਡੇ ਕੋਲੇ?
ਹੋਰ ਹੈਗੇ ਨੇ ਪੁੱਤਰ।
ਅੱਛਾ ਅੱਛਾ।
ਫੋਨ ਤੇ ਦੇਖ ਲਿਓ।
ਪੰਜਾਬੀ ਲਹਿਰ ਨੂੰ ਦੇਖਿਓ ਤੇ Punjabi Travel Couple ਨੂੰ। ਓਕੇ, ਸਿਰਫ ਦੋ ਹੀ ਦੇਖਣੇ ਆ।
ਹਾਂ,
ਚੰਗਾ ਜੀ ਸਮਾਜੀ, ਸਲਾਮ ਅਲੈਕੁਮ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਓਕੇ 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 ਜੀ,
ਮਿਹਰਬਾਨੀ ਤੁਹਾਡੀ,
ਜੀ ਆਇਆਂ
ਚੰਗਾ ਜੀ,
ਬਹੁਤ ਸ਼ੁਕਰੀਆ।
ਨੂੰ ਪੁੱਤਰ,
ਓਕੇ ਓਕੇ ਕਾਕੇ, ਬਾਈ।
ਇਹ ਦੇਖ ਲਓ, ਇੰਨੀਆਂ ਮੁਹੱਬਤਾਂ ਕਰਦੇ ਆ ਯਾਰ ਬੰਦੇ,
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਕੇ ਜੀ, ਓਕੇ, ਅੱਲਾ ਹਾਫਿਜ਼।
ਕਿੱਥੇ ਪਿੰਡਾਂ ਤੱਕ ਬੈਠੇ ਦੇਖ ਲਓ। ਹਾਏ ਹਾਏ ਹਾਏ, ਕਿਆ ਬਾਤ ਹੈ।
ਮੇਰਾ ਪੁੱਤਰ ਜਿਹੜੇ ਉਹਨਾਂ ਨਾਲ ਗੱਲਾਂ ਕਰਦੇ ਨੇ, ਉਹ ਕਰਦੇ ਨੇ ਸਤਿ ਸ੍ਰੀ ਅਕਾਲ
ਜੀ ਜੀ,
ਉਹ ਫੋਟੋ ਖਿੱਚੋ।
ਹਾਂਜੀ।
ਸਾਡੇ ਵਿੱਚ।
ਇਹ ਵੀ ਇੰਨੇ ਮੁਹੱਬਤੀ ਲੋਕ ਵਿਰਲੇ ਲੱਭਦੇ ਆ। ਤੇ ਜਿੰਨੀ ਮੁਹੱਬਤ ਇਹਨਾਂ ਨੇ ਸਾਨੂੰ ਦਿਖਾਈ ਹੈ। ਚੋਲਿਸਤਾਨ ਦਾ, ਇੱਥੋਂ ਦੇ ਕਲਚਰ ਬਾਰੇ, ਇੱਥੋਂ ਦੇ ਪਿਆਰ ਬਾਰੇ ਸੁਣਿਆ ਸੀਗਾ, ਪਰ ਅੱਜ ਪਹਿਲਾ ਦਿਨ ਹਜੇ ਇਲਾਕੇ 'ਚ ਅਸੀਂ ਰਹਿਣੇ ਆ, ਤਿੰਨ ਚਾਰ ਦਿਨ ਲਾਉਣੇ ਆ ਚੋਲਿਸਤਾਨ। ਜਿਵੇਂ ਪਹਿਲਾਂ ਪੰਜਾਬ ਘੁੰਮਿਆ ਹੈ ਤਾਂ ਜਿਵੇਂ ਦੱਸਿਆ ਹਿੱਸਾ ਉੱਥੇ ਹੀ ਹੈ, ਤੇ ਪਰ ਹੌਲੀ ਹੌਲੀ ਕਰਕੇ ਅਸੀਂ ਅੱਗੇ ਵੱਧਦੇ ਜਾਣਾ। ਰੋਹੀਆਂ ਇਹ ਦੇਖਦੇ ਦੇਖਦੇ, ਗੁਜ਼ਰਦੇ ਗੁਜ਼ਰਦੇ ਹਨਾ। ਠੇਠ ਮੈਨੂੰ ਨਾਸਰ ਬਾਈ ਹੁਣਾਂ ਦੀ ਬੜੀ ਸੋਹਣੀ ਗੱਲ ਲੱਗੀ, ਠੇਠ ਪੰਜਾਬੀ ਦਾ ਸ਼ਬਦ ਵਰਤਿਆ ਰੋਹੀ। ਜਿਉਣਾ ਮੋੜ ਜਿਹੜੀ ਜਿਉਣਾ ਮੋੜ ਫਿਲਮ 'ਚ ਹੁੰਦਾ ਉਦੋਂ 'ਚ ਵਰਤਿਆ ਜਾਂਦਾ ਸੀ, ਰੋਹੀ ਵਰਤਿਆ ਜਾਂਦਾ ਸੀ। ਵੈਸੇ ਨਹੀਂ ਆਪਾਂ ਜ਼ਿਆਦਾ ਡੈਜ਼ਰਟ ਬੋਲਦੇ ਹਾਂ ਜਾਂ ਆਪਣੇ ਰੇਗਿਸਤਾਨ ਬੋਲਦੇ ਨੇ ਆਪਾਂ ਵੀ ਰੇਗਿਸਤਾਨ ਹੈ ਨਾ, ਰੋਹੀ ਸ਼ਬਦ ਨਹੀਂ ਵਰਤਿਆ ਜਾਂਦਾ।
ਖੁਸ਼ਕ ਇਲਾਕਾ ਕਹਿੰਦੇ ਨੇ।
ਰੋਹੀ ਇੱਥੇ ਆ ਕੇ ਦੁਬਾਰਾ ਸੁਣਿਆ ਬੜੇ ਟਾਈਮ ਬਾਅਦ। ਆ ਜਾਓ, ਭੱਜ ਕੇ ਆ ਜਾਓ ਇੱਥੇ, ਬਾਏ ਬਾਏ ਕਰਕੇ ਜਾਓ। ਆਹ ਫੋਨ 'ਚ ਮੇਰੇ, ਆਏ ਹਾਏ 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 ਹਾਏ, ਪਿਆਰ ਬਹੁਤ ਸਾਰਾ ਤੁਹਾਨੂੰ। ਆਏ ਹਾਏ, ਬਾਏ ਬਾਏ ਬਾਏ, ਚੰਗਾ, ਜਿਉਂਦੇ ਵਸਦੇ ਰਹੋ ਸਾਰੇ, ਫਿਰ ਮਿਲਾਂਗੇ ਆਉਂਦੇ ਸਾਲ ਕੇ time.
Bye bye.
ਚੰਗਾ ਜੀ, ਸ਼ੁਕਰੀਆ, ਬਹੁਤ ਬਹੁਤ ਮੁਹੱਬਤ ਤੁਹਾਨੂੰ, ਮਿਹਰਬਾਨੀ। ਢਿੱਲੋਂ ਸਾਹਿਬ, ਅੱਗੇ ਆਪਾਂ ਹੁਣ ਕਿੱਥੇ ਰੁਕਣਾਗਾ? ਹਾਂਜੀ,
ਅੱਗੇ ਦੋ ਫੋਰਟ ਨੇ, ਆਪਾਂ ਫੋਰਟ ਦੋ ਵੇਖਣੇ ਆ, ਉਡੀਕਣ ਦੇ ਅੱਗੇ ਆਪਣੇ ਨਾਲ ਦੇ, ਤੇ ਉਹ ਡੈਜ਼ਰਟ 'ਚ ਆਪਾਂ ਵੜ ਗਏ ਸਮਝੋ ਇਸ ਤੋਂ ਬਾਅਦ।
ਅੱਛਾ, ਅੱਜ ਤੋਂ ਬਾਅਦ ਚ ਮਤਲਬ ਸਾਰਾ ਰੋਹੀ ਵਾਲਾ ਇਲਾਕਾ ਸ਼ੁਰੂ ਹੋ ਗਿਆ।
ਹਾਂ ਹਾਂ ਤੇ ਰਾਤ ਆਪਾਂ ਅੱਜ ਉੱਥੇ ਹੀ ਰੁਕਣਾ ਤੇ ਇੰਜੋਏ ਕਰਨਾ ਵਾ, ਭੰਗੜੇ ਭੁੰਗੜੇ ਪਾਉਣੇ ਆ, ਤੇ ਕੱਲ ਨੂੰ ਉੱਥੋਂ ਦੀ ਲਾਈਫ ਰੋਹੀ ਦੀ ਕਿੱਦਾਂ ਦੀ ਉਹ ਵਿਖਾਉਣੀ।
ਹਾਂ, ਤੇ ਫੋਰਟ ਕਿਹੜਾ ਦੇਖਣਾ ਹੁਣ ਆਪਾਂ, ਕਿਹੜਾ ਆਊਗਾ ਪਹਿਲਾਂ?
ਇੱਥੇ ਦੋ ਫੋਰਟ ਨੇ, ਇੱਕ ਦਾ ਨਾਮ ਆ ਮੋੜ ਇਸ ਤਰ੍ਹਾਂ ਕਰਕੇ, ਨਾਮ ਮੇਰੇ ਵੀ ਨਹੀਂ ਦਿਮਾਗੇ ਚੜ੍ਹਨ ਡਿਆ, ਜਾ ਕੇ ਵੇਖਦੇ ਲਾਗੇ ਹੀ ਲਾਗੇ।
ਅੱਛਾ, ਨੇੜੇ ਹੀ ਹੈ ਇੱਥੋਂ। ਚਲੋ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜੀ ਤੁਹਾਨੂੰ ਦਿਖਾਉਂਦੇ ਆ ਕਿਲ੍ਹਾ ਜਿਹੜਾ ਇੱਥੋਂ ਦਾ ਪਹਿਲਾਂ।
ਆ ਜਾਓ।
ਇੱਧਰ ਨੂੰ ਜਿਹੜਾ ਇਹ ਇਲਾਕਾ ਸਾਹਮਣੇ ਬਾਈ, ਮੈਨੂੰ ਲੱਗਦਾ ਜਿਹੜੇ ਇੰਟਰਨੈਸ਼ਨਲ ਟੂਰਿਸਟ ਘੱਟ ਹੀ ਆਉਂਦੇ ਹੋਣਗੇ, ਹਨਾ?
ਹੁਣ ਤਾਂ ਭਾਈ ਇੱਧਰ ਨੂੰ ਤੈਨੂੰ ਲੱਗਦਾ ਨਹੀਂ ਜੇ ਕੋਈ ਲੋਕਲ ਵੀ ਆਉਂਦਾ ਹੋਵੇ ਤਾਂ ਕੋਈ ਥੋੜੀ ਬਹੁਤੀ ਤਾਂ ਸਾਫ ਸਫਾਈ ਹੋਵੇ ਨਾ।
ਹਾਂ,
ਇੰਟਰਨੈਸ਼ਨਲ ਤਾਂ ਦੂਰ ਦੂਰ ਤੱਕ ਨਹੀਂ ਲਾਗੇ ਲੱਗਦਾ। ਤੇ
ਸਾਡਾ ਬੜਾ ਮਨ ਸੀਗਾ ਇਹ ਇਲਾਕੇ ਨੂੰ ਦੇਖੇ ਦੇਖਣ ਦਾ, ਖੈਰ ਪਿਛਲੇ ਸਾਲ ਦਾ ਵੀ।
ਹਾਂਜੀ ਭਾਜੀ, ਇਹ ਆ ਕਿ ਤੁਹਾਨੂੰ ਜਿਹੜਾ ਅਗਲਾ ਕਲਚਰ ਹੈ ਨਾ ਰੋਹੀ ਦਾ, ਜਿੱਦਾਂ ਸਵੇਰੇ ਉੱਠ ਕੇ ਬੁੜੀਆਂ ਮੱਖਣ ਰਿੜਕਦੀਆਂ, ਰੋਟੀ ਪਕਾਉਂਦੀਆਂ ਆਪਦਾ ਤੰਦੂਰ ਤੇ ਪਾਣੀ, ਉਹ ਖੂਹ ਚੋਂ ਪਾਣੀ ਕੱਢਦੀਆਂ ਚੱਪੂਆਂ ਨਾਲ ਤੇ ਜਾਂ ਉਹ ਮਸ਼ਕਾਂ ਦੇ ਨਾਲ, ਉਹ ਚੀਜ਼ਾਂ ਦਿਖਾਵਾਂਗੇ ਤੁਹਾਨੂੰ।
ਹਾਂਜੀ, ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ, ਕੱਲ੍ਹ ਨੂੰ
ਹਾਂਜੀ, ਕੱਲ ਨੂੰ। ਹੁਣ ਆਪਾਂ ਰਾਤ ਵੀ ਸਟੇ ਕਰਨਾ, ਕੈਂਪਿੰਗ ਕਰਨੀ ਆ, ਕੈਂਪਿੰਗ ਕਰਨੀ ਆ ਰੋਹੀ 'ਚ।
ਅਸੀਂ ਨਾ ਅੱਜ ਰਾਤ ਨੂੰ ਕੈਂਪਿੰਗ ਰੋਹੀ ਦੇ ਵਿੱਚ ਹੀ ਇੱਧਰ ਨੂੰ ਹੀ ਜਾਂਦੇ ਜਾਂਦੇ ਰੁਕਣਾ ਹੈਗਾ, ਤੇ ਇੰਤਜ਼ਾਮ ਬਾਈ ਹੋਣਿਆਂ ਨੇ ਸਾਰਾ ਕੀਤੇ ਹੋਏ ਆ, ਹਨਾ।
ਹਾਂਜੀ, ਗੱਬੇ ਰੁਕਣਾ ਰੋਹੀ ਦੇ ਗੁੱਬੇ। ਹਾਂਜੀ।